ਤੇ ਸ਼ਾਇਦ ਇਸੇ ਕਰਕੇ ਵੀ ਸਲਾਹ ਦੇ ਰਿਹਾ ਵੀ ਕਿਤੇ ਘਰੇ ਵੀ ਇੰਨਾ ਚਿਰ ਰੋਟੀ ਖਾ ਲਿਆ ਕਰੋ, ਸਾਡੇ ਭਾਂਡੇ ਬਚ ਜਾਇਆ ਕਰਨ।
ਨਹੀਂ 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 ਨਹੀਂ, ਠੀਕ ਹੈ, ਫਿਰ ਅੱਜ ਤੋਂ ਆਪਾਂ ਉਹ 'ਚ ਹੀ ਬਣਾਇਆ ਕਰ ਆ।
So happy rose day to my rose. ਠੀਕ ਹੈ, ਸੋ ਆਪਾਂ ਇਹਨੂੰ ਤੋੜਨਾ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਸੇਵਾ ਦੇ ਆਪ ਜੀ ਦਾ ਸਵਾਗਤ ਹੈ।
ਇਹਦਾ ਮਤਲਬ ਭਲਾ ਕੀ ਹੈ ਕਿ ਘਰ ਆ ਜਾਓ ਭਾਈ, ਘਰ ਆ ਜਾਓ।
ਘਰੋਂ ਫੋਨ ਆਣੇ ਸ਼ੁਰੂ ਸ਼ੁਰੂ ਹੋ ਗਏ ਆ।
ਮੈਂ ਫਿਰ ਸ਼ਹੀਦਾਂ ਸਾਹਿਬ ਤੋਂ ਆਈ ਤੇ ਮੈਂ ਸੋਚਿਆ ਘਰ ਆਈ, ਇੱਕ ਵੱਜ ਗਿਆ ਮੈਨੂੰ।
ਹੂੰ
ਮੈਂ ਕਿਹਾ ਚੱਲ ਹੁਣ ਮੈਂ ਨਾ ਆਪਣੀ ਐਨਕ ਦਿਖਾਵਾਂ।
ਸਾਡੇ ਅੱਜ ਉੱਥੇ ਐਫ ਐਮ ਵਾਲੇ ਆਏ ਸੀ।
ਕਿਹੜੇ?
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਅੱਜ ਦਾ ਵਲੌਗ ਮੈਂ ਸਟਾਰਟ ਕਰ ਰਿਹਾ ਆਪਣੇ ਘਰ ਦੇ ਬਾਹਰ ਮੇਨ ਰੋਡ ਤੇ। ਕਿਉਂ? ਕਿਉਂਕਿ ਮੈਂ ਬਾਹਰ ਆਪਣੀ ਗੱਡੀ ਵੇਖਣ ਆਇਆ ਸੀ। ਸੋ ਗੱਡੀ ਦੀ ਤੁਸੀਂ ਮੈਂ ਤੁਹਾਨੂੰ ਸ਼ਕਲ ਦਿਖਾ ਸਕਦਾ ਕਿ ਗੱਡੀ ਕੀ ਹਾਲ ਬਣਿਆ ਪਿਆ ਗੱਡੀ ਦਾ, ਕਿੰਨਾ ਘੱਟਾ ਮਿੱਟੀ, ਕਿੰਨੀ ਗੰਦੀ ਹੋਈ ਪਈ ਹੈ ਗੱਡੀ। ਸੋ ਅੱਜ ਆਪਾਂ ਗੱਡੀ ਨੂੰ ਸਾਫ਼ ਕਰਨਾ ਹੈ, ਧੋਣਾ। ਸੋ ਕੀ ਇਹਦਾ ਕਾਰਨ ਕੀ ਹੈ ਕਿ ਕਿਉਂ ਅੱਜ ਸਾਫ਼ ਕਰਨਾ ਹੈ, ਕਿਉਂ ਅੱਜ ਧੋਣਾ ਹੈ? ਉਹਦਾ ਕਾਰਨ ਇਹ ਹੈਗਾ ਕਿ ਅੱਜ ਆਪਾਂ ਫੇਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਉਹਨਾਂ ਦਾ ਲੰਗਰ ਲਗਾਉਣ ਜਾ ਰਹੇ ਹਾਂ। ਬ੍ਰੈਡ ਪਕੌੜੇ ਦਾ ਲੰਗਰ, ਨਾਲ ਚਾਹ ਦਾ ਲੰਗਰ, ਜੋ ਕਿ ਮੇਰੇ ਦਫ਼ਤਰ ਵਿਖੇ ਲੱਗਣਾ। ਸੋ ਅੱਜ ਮੈਂ ਅੱਜ ਮੇਰੇ ਸਿਰ ਤੇ ਜ਼ਿੰਮੇਵਾਰੀ ਵਾਹਿਗੁਰੂ ਜੀ ਨੇ ਲਾਈ ਹੈ ਕਿ ਲੰਗਰ ਵਗੈਰਾ ਸਾਰਾ ਲੈ ਕੇ ਆਉਣ ਦੀ। ਸੋ ਅੱਜ ਮੈਂ ਗੱਡੀ 'ਚ ਲੈ ਕੇ ਜਾਣਾ। ਮੈਂ ਸੋ ਆਪਣੀ ਗੱਡੀ ਨੂੰ ਹੁਣ ਸਾਫ਼ ਕਰਨ ਲੱਗਾ। ਸੋ ਸੋਚਿਆ ਕਿ ਅੱਜ ਦਿਨ ਦੀ ਸ਼ੁਰੂਆਤ ਜਿਹੜੀ ਹੈ ਉਹ ਆਪਾਂ ਗੱਡੀ ਧੋਣ ਤੋਂ ਕਰ ਰਹੇ ਹਾਂ, ਤੇ ਨਾਲ ਨਾਲ ਮੈਂ ਤੁਹਾਨੂੰ ਦਿਖਾਵਾਂ ਵੀ ਕਿ ਅੱਜ ਦਾ ਦਿਨ ਸਾਰਾ ਕਿਵੇਂ ਲੰਘਦਾ। ਸੋ ਤੁਹਾਡੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਜਿਹੜਾ ਹੈਗਾ ਉਹ ਅੱਜ ਵੀ ਵਧੀਆ ਹੋ ਜਾਣਾ। ਸੋ ਆਓ, ਬਾਕੀ ਮੈਂ ਤੁਹਾਨੂੰ ਨਾਲ ਨਾਲ ਦਿਖਾਣਾ। ਹੁਣ ਮੈਂ ਗੱਡੀ ਚਲਾ ਕੇ ਆਪਣੇ ਘਰ ਤੱਕ ਲੈ ਕੇ ਜਾਣੀ ਹੈ, ਗੱਡੀ ਧੋਣੀ ਵੀ ਹੈ, ਫਿਰ ਤੁਹਾਨੂੰ ਧਵਾਵਾਂ ਧੋ ਕੇ ਦਿਖਾਵਾਂਗਾ ਕਿ ਕਿੰਨੀ ਸੋਹਣੀ ਜਿਹੜੀ ਹੈਗੀ ਹੈ ਗੱਡੀ। ਸੋ ਬਹੁਤ ਬੁਰਾ ਹਾਲ ਹੋ ਜਾਂਦਾ ਸੜਕ ਤੇ ਲੱਗ ਕੇ, ਤੇ ਬੁਰਾ ਹੀ ਹਾਲ ਹੈ। ਵੇਖੋ ਕੀ ਹਾਲ ਕੀਤਾ ਪਿਆ ਇਹਦੇ ਕੁੱਤਿਆਂ ਨੇ ਚੜ੍ਹ ਕੇ ਗੱਡੀ ਦਾ ਬੁਰਾ ਹਾਲ। ਜੇ ਤੇ ਮੈਂ ਕਵਰ ਪਾ ਦੋ ਤੇ ਕੁੱਤੇ ਪਾੜ ਦਿੰਦੇ ਆ। ਸੋ ਬੜਾ ਸੋਹਣਾ ਮੌਸਮ ਵੀ ਹੈ ਬਾਹਰ, ਬਹੁਤ ਵਧੀਆ। ਜਿਹੜਾ ਟਾਈਮ ਹਾਲੇ ਸੱਤ ਵਜੇ ਦਾ, ਪਰ ਬਹੁਤ ਸੋਹਣੀ ਠੰਡੀ ਠੰਡੀ ਹਵਾ, ਕੁਦਰਤ ਦਾ ਨਜ਼ਾਰਾ। ਸੋ ਸਾਰਾ ਕੁਛ ਅੱਜ ਨਾਲ ਨਾਲ ਤੁਹਾਨੂੰ ਦਿਖਾਵਾਂਗਾ ਮੈਂ, ਔਰ ਇਸੇ ਤਰ੍ਹਾਂ ਵਲੌਗ ਦੇ ਨਾਲ ਬਣੇ ਰਹੋ। Bikram Binny Vlogs ਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਬਹੁਤ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੰਜੋਏ ਕਰੋਗੇ। ਸੋ ਫਾਈਨਲੀ ਜਿਹੜੀ ਹੈਗੀ ਆਪਾਂ ਗੱਡੀ ਜਿਹੜੀ ਆ ਧੋ ਚੁੱਕੇ ਆ, ਤੇ ਹੁਣ ਤੁਹਾਨੂੰ ਥੋੜ੍ਹੀ ਇਹਦੀ ਸ਼ਕਲ ਸਹੀ ਨਜ਼ਰ ਆਉਂਦੀ ਹੋਏਗੀ, ਸੋਹਣੀ ਲੱਗ ਰਹੀ ਹੈ।
ਵੇਖਾਂ ਭਲਾ ਜੇ ਮੋਟੀ ਹੈਗੀ ਨਾ।
ਸੋ ਇਹ ਮੈਂ ਧੋ ਕੇ ਮੰਮੀ ਬੈਠੇ ਥੱਕ ਟੁੱਟ ਕੇ,
ਇੱਕ ਦਿਨ ਨਾ
ਪਸੀਨਾ ਆਇਆ ਮੈਨੂੰ।
ਬਣਾਉਂਦਾ ਜਾਂਦਾ,
ਓਏ ਮੈਨੂੰ ਤਾਂ ਕੈਮਰਾ ਹੀ ਨਹੀਂ ਫੜਨਾ ਆਉਂਦਾ। ਹਾਂਜੀ ਠੀਕ ਹੈ,
ਘੱਟ ਜਾਂਦਾ ਨਾ ਸਾਰਾ ਕੁਝ।
ਠੀਕ ਹੈ ਟਾਈਮ।
ਉਹ ਪਤਾ ਨਹੀਂ ਪਤਾਸ਼ੀ ਸ਼ੁਰੂ ਚਲੇ ਜਾਂਦਾ, ਉਹਦੇ ਕਰਕੇ ਪਸੀਨਾ ਆ ਜਾਂਦਾ।
ਹੂੰ
ਕਿੰਨੇ ਕਿੰਨੇ ਜ਼ਿਆਦਾ ਦਿੰਦੇ।
ਨਵੇਂ ਵਹਿਮ ਪਾਏ YouTube ਨੇ, ਨਵੇਂ ਵਹਿਮ ਪਾਏ, ਸੋਡੀਅਮ ਪੋਟਾਸ਼ੀਅਮ ਘਟ ਜਾਂਦਾ।
ਨਹੀਂ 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 ਨਹੀਂ, ਤੇਰੀ ਮਾਸੀ
ਪਹਿਲਾਂ ਤਾਂ ਇੰਨਾ ਪਤਾ ਮਾਸੀ ਨੇ ਦੱਸਿਆ,
ਮਾਸੀ ਡਾਕਟਰ ਨੇ।
ਤੇ ਮਾਸੀ ਨੇ ਫਿਰ YouTube ਤੋਂ ਵੇਖ ਕੇ ਦੱਸਿਆ।
ਨਹੀਂ ਨਹੀਂ, ਉਹਨੂੰ ਡਾਕਟਰ ਨੇ ਦੱਸਿਆ।
ਸੋ ਇਹ ਸਾਡੀ ਗੱਡੀ ਧੁੱਪ ਚੁੱਕੀ ਹੈ, ਤੁਸੀਂ ਗੱਡੀ ਵੇਖ ਸਕਦੇ ਹੋ ਤੇ ਸਿੱਧੀ ਧੁੱਪ ਪੈ ਰਹੀ ਹੈ, ਆਪਾਂ ਗਲੀ 'ਚ ਖਲੋਤੇ ਹਾਂ।
ਹਾਂ,
ਸੋ ਹੁਣ ਇਸ ਤੋਂ ਬਾਅਦ ਆਪਾਂ ਵਾਪਸ ਗੱਡੀ ਬਾਹਰ ਲਾ ਦੇਣੀ ਆ, ਫਿਰ ਉਸ ਤੋਂ ਬਾਅਦ ਜਦੋਂ ਲੰਗਰ ਲੈਣ ਜਾਣਾ ਤੇ ਫਿਰ ਮੈਂ ਗੱਡੀ ਵਿਖਾਵਾਂਗਾ ਤੇ ਫਿਰ ਲੰਗਰ ਰੱਖ ਕੇ ਫਿਰ ਆਫਿਸ ਜਾਵਾਂਗਾ।
ਹੂੰ।
ਹਾਲੇ ਮੈਂ ਨਹਾਣਾ ਨਹੀਂ ਹੈ, ਨਹਾਤਾ ਨਹੀਂ ਹੈ, ਸੌਰੀ। ਸੋ ਇਹ ਕਿੱਥੇ ਵੋਟੀ? ਸੋ ਵੋਟੀ ਤੇ ਰਹਿ ਹੀ ਗਈ ਦਿਖਾਣੀ ਅੱਜ। ਇਹ ਉੱਪਰ ਨਾਸ਼ਤਾ ਬਣਾ ਰਹੀ ਹੈ ਤੇ ਆਪਾਂ ਬਾਹਰ ਗੱਡੀ ਧੋ ਰਹੇ ਹਾਂ। ਸੋ ਇਹ ਕਹਿੰਦੀ ਕਿ ਹੁਣ ਚੁੱਲ੍ਹਾ ਚੌਂਕਾ ਸਾਂਭਿਆ ਗਿਆ ਹੈ ਤੇ ਪਰ ਚਲੋ ਕੋਈ ਨਹੀਂ, ਵਿਖਾਣਾ ਜ਼ਰੂਰੀ ਹੈ ਕਿ ਅੱਜ ਦੇ ਦਿਨ ਦੇ ਵਿੱਚ ਇਹਦਾ ਵੀ ਕੁਝ ਹਿੱਸਾ ਸੀ।
ਮੈਂ ਇਹਨਾਂ ਨੂੰ ਆਲੂ ਅ, ਗੋਭੀ ਵਾਲੇ ਪਰੌਂਠੇ ਖਵਾਉਣ ਲੱਗੀ ਆ।
ਤੇ ਹਾਲੇ ਪਰ ਮੈਂ ਨਹਾਤਾ ਨਹੀਂ ਹੈ, ਨਹਾ ਕੇ ਪਹਿਲਾਂ ਗੱਡੀ ਬਾਹਰ ਲਾ ਕੇ ਫਿਰ ਆਪਾਂ ਜਿਹੜਾ ਹੈਗਾ ਉਹ ਨਾਸ਼ਤਾ ਕਰਾਂਗੇ ਤੇ ਗੋਭੀ ਵਾਲੇ ਪਰੌਂਠੇ ਖਾਵਾਂਗੇ। ਕਾਹਦੇ ਨਾਲ? ਮਲਾਈ ਨਾਲ।
ਮਲਾਈ ਨਾਲ।
ਠੀਕ ਹੈ। ਹੁਣ ਇਹ ਕਿਹਦੀ ਰੋਟੀ ਤਿਆਰ ਹੋ ਰਹੀ ਹੈ?
ਇਹ ਮੇਰੀ ਮੇਰੀ ਮਤਲਬ ਮੇਰੀ, ਹੁਣ ਮੈਂ ਤਾਂ ਖਾਊਂਗੀ ਨਾ, ਤੁਸੀਂ ਨਾ ਹੋਗੇ ਤੇ ਹੁਣ ਫਿਰ
ਮੇਰੀ? ਪਹਿਲਾਂ ਪਹਿਲਾਂ ਦੱਸ, ਪਹਿਲਾਂ ਦੂਜੇ ਨੂੰ ਦੇਈ ਦੀ ਚੀਜ਼।
ਦੂ ਦੂਜੇ ਗੱਡੀ ਤੋਂ ਹੀ ਜਾਂਦੇ ਆ, ਦੂਜੇ ਆਣ ਹੀ ਨਹੀਂ ਦੇ, ਮੈਨੂੰ ਖੋਹ ਪੈਣ ਲੱਗ ਪਈ।
ਤੂੰ ਨਹਾਤੀ ਨਹੀਂ ਹੈਗੀ, ਸ਼ਕਲ ਕਿੱਦਾਂ ਦੀ ਲੱਗਣ ਦੀ ਨਹਾਤੇ ਤੋਂ?
ਉਹ ਮੇਰੀ ਇੰਝ ਦੀ ਲੱਗਣ ਦੀ ਅੱਜ ਅੱਜ ਮੇਰਾ ਜੀ ਨਹੀਂ ਨਾ ਕਰਨ ਦਿਆ ਸੀ ਉੱਠਣ ਦਾ। ਐਵੇਂ ਠੰਡ ਲੱਗਣ ਦੀ ਸੀ, ਪਾਣੀ ਵੀ ਬੜਾ ਠੰਡਾ ਸੀ।
ਉਧਰ ਹੋ ਜਾ ਮਾਸਾ, ਚੰਨ ਨਹੀਂ ਆ ਜਾਏਗਾ ਕਿਤੇ ਮਾਸਾ।
ਹੂੰ ਚਲੋ।
ਚਲੋ ਕਿੱਥੇ ਤੇ ਆ ਦੁਬਾਰਾ ਕੋ ਗਰਮ ਕਰੀ ਜਾਣ ਦੀ?
ਇਹ ਮੰਮੀ ਵਾਸਤੇ ਕਰਨ ਦੀ ਨਾ, ਹੁਣ ਮੰਮੀ ਨੂੰ ਤਾਂ ਦੇਣੀ ਨਾ, ਮੈਂ ਤੇ ਲਾਤੀ ਆ।
ਦੁਬਾਰਾ ਰੋਟੀ ਕਰਕੇ ਗਰਮ ਨਹੀਂ ਖਾਧੀ ਜਾਂਦੀ ਨਾ,
ਤੁਸੀਂ ਠੰਡੀ ਖਾ ਲਿਓ।
ਠੰਡੀ ਨਹੀਂ, ਤਾਜ਼ੀ ਖਾਧੀ ਜਾਂਦੀ ਨਾ,
ਤੇ ਤਾਜੀ ਆ, ਇਹਨੂੰ ਹਜੇ ਬਰੇ ਹੋ ਗਏ ਆ, ਹੁਣੇ ਤੇ ਲਾਈ ਆ।
ਮਤਲਬ ਲੱਥ ਦੀ ਲੱਥ ਦੀ
ਲੱਥ ਦੀ ਲੱਥ ਦੀ ਆ, ਲੱਥ ਦੀ ਵਾਸਤੇ ਗੱਡੀ ਛੇਤੀ ਧੋਣੀ ਪੈਂਦੀ।
ਨਾ ਹੋ ਗਿਆ। ਅੱਜ ਤੂੰ ਆਪ ਨਹੀਂ ਨਾ ਹੈਗੀ ਹਾਂ ਨਾਲ। ਹਾਂ ਮੰਮੀ ਤਾਂ ਪੂਰੀ ਵੱਡੀ ਸਫਾਈ ਕਰਨੀ।
ਹਾਂ, ਆ ਵੇਖੋ ਪਾਪਾ ਕੀ ਕਰਨ ਦੇ,
ਮੰਮੀ ਦੇ ਮੰਮੀ ਦੇ ਭਰਾ, ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਨੂੰ ਗੱਡੀ ਕੱਢ ਲਾਂ ਦੋ, ਫਿਰ ਆਪਾਂ ਉਹਦੇ ਥੱਲੇੋਂ ਮਤਲਬ ਕਰ ਲਾਂਗੇ ਤੇ ਸਫਾਈ ਕਰ ਲਾਂਗੇ।
ਕੱਪੜਿਆਂ ਦੀ ਜਾਗ ਲਾਈ ਜਾਂਦੇ ਜੇ।
ਉਹਦੇ ਥੱਲੇੋਂ ਪਾਣੀ ਪਾਈ ਜਾਂਦੇ ਆ, ਇਹਨੂੰ ਮਾੜਾ ਸਾਈਡ ਤੇ ਕਰ ਲਾ, ਇਹਨੂੰ ਇੱਧਰ ਕਰ ਲਾ। ਉਹ ਸਾਰੀ ਗਲੀ ਧੋਤੀ ਤੈਨੂੰ ਅੱਜ। ਉੱਪਰੋਂ ਮੈਨੂੰ ਕਹਿੰਦੇ ਧੁੱਪ ਲੱਗ ਗਈ, ਮੇਰੇ ਚ ਪੋਟਾਸ਼ੀਅਮ ਦੀ ਕਮੀ ਹੈਗੀ। ਮੈਂ ਕਿਹਾ YouTube ਨੇ ਡਾਕਟਰ ਬਣਾਤੇ ਸਾਰੇ। ਕਹਿੰਦੇ ਨਹੀਂ, YouTube ਨੇ ਨਹੀਂ ਬਣਾਇਆ, ਮੈਨੂੰ ਮਾਸੀ ਨੇ ਦੱਸਿਆ।
ਅੱਛਾ, ਜੇ ਧੁੱਪ ਲੱਗਦੀ ਮੈਂ ਪੋਟਾਸ਼ੀਅਮ ਦੀ ਕਮੀ ਹੁੰਦੀ।
ਨਹੀਂ ਨਹੀਂ, ਮੈਨੂੰ ਵੈਸੇ ਗੱਲ ਕਰਨ ਦੇ ਸੀ, ਕਹਿੰਦੇ ਮੈਨੂੰ ਮਾਸੀ ਨੇ ਦੱਸਿਆ, ਤੇ ਮੈਂ ਕਿਹਾ ਮਾਸੀ ਨੇ ਵੀ ਤੇ YouTube ਤੋਂ ਵੇਖਿਆ।
ਆਹੋ,
ਮਾਸੀ ਕਿਹੜਾ ਦੱਸ, ਮਾਸੀ ਕਿਹੜਾ ਆਪ ਡਾਕਟਰ ਆ।
ਕੀ ਕਰੇ ਬੰਦਾ ਹਨਾ, ਕੀ ਕਰ ਸਕਦੇ ਆ ਨਾ, ਹੁਣ ਜ਼ਮਾਨਾ ਅੱਗੇ ਵੱਧ ਗਿਆ ਬਹੁਤ ਜ਼ਿਆਦਾ।
ਹੂੰ, ਤੁਸੀਂ ਵੀ ਵੈਸੇ ਇਹਦੇ ਵਿੱਚ ਹੀ ਹੋ।
ਮੈਂ ਵੀ ਇਹਦੇ ਵਿੱਚ ਹੀ ਬਿਲਕੁਲ, ਸਾਰੇ ਆ, ਤੁਸੀਂ ਵੀ ਹੋ।
ਹੂੰ, ਮੈਂ ਤਾਂ ਨਹੀਂ ਆ ਦੱਸ, ਐਡੀ ਜਿਹੜੀ ਮਰਜ਼ੀ ਚੀਜ਼ ਤੇ A I the video ਆਉਂਦੀ ਹੈ ਤੇ ਉਹ ਹੋ ਆ ਕੀ ਹੋ ਗਿਆ, ਆ ਕੀ ਹੋ ਗਿਆ, ਪਰ ਹੁੰਦੀ ਤੇ ਉਹ A I ਦੀ ਹੈ।
ਕਿਉਂ ਨਹੀਂ? ਆਹੋ ਤੇ ਪਰ ਚਲੋ ਅਸਲੀ ਵੀ ਤੇ ਹੁੰਦੀਆਂ ਹੀ ਆ ਕੁਛ,
ਹੂੰ, ਠੀਕ ਹੈ।
ਹੈ ਕਿ ਨਹੀਂ?
ਹਾਥੀ ਮੈਨੂੰ ਲੱਗਦਾ ਹਾਥੀ ਹਾਥੀ ਸੱਚ ਤੁਹਾਨੂੰ ਪਤਾ ਨਹੀਂ ਹੋਏਗਾ, ਹਾਥੀ ਸਾਡੇ ਆਪਾਂ ਮੰਮੀ ਨੂੰ ਕਹਿੰਦੇ ਪਿਆਰ ਨਾਲ, ਤੇ ਹਾਥੀ ਸਾਡਾ ਹਾਲੇ ਥੱਲੇ ਸਫਾਈ ਕਰੀ ਜਾਣ ਡਿਆ। ਤੇ ਵੇਖਦੇ ਹੁਣ ਬਾਹਰ ਜਾ ਕੇ ਮੈਂ ਗੱਡੀ ਲਾਵਾਂ, ਨਹੀਂ ਤੇ ਉਹਨਾਂ ਵੇ ਲੋਕੀ ਰੌਲਾ ਪਾਉਣਾ ਸ਼ੁਰੂ ਕਰ ਦੇਣ ਵੀ ਇੱਥੇ ਰਾਹ ਬੰਦ ਕੀਤਾ ਹੋਇਆ।
ਗਲੀ ਛੋਟੀ ਆ ਸਾਡੀ ਪਹਿਲਾਂ ਹੀ।
ਗਲੀ ਤੇ ਵਿਖਾਈ ਆ ਮੈਂ ਵਿੱਚ ਵੀਡੀਓ 'ਚ।
ਗਲੀ ਵਿਖਾਤੀ ਆ। ਅੱਛਾ,
ਯੈਸ। ਸੋ ਅੱਜ ਸਾਡੇ ਜਿਹੜਾ ਇੱਥੇ ਫੁੱਲ, ਇੰਨਾ ਸੋਹਣਾ ਫੁੱਲ ਲੱਗਾ, so happy rose day to my rose, ਠੀਕ ਹੈ। ਸੋ ਆਪਾਂ ਇਹਨੂੰ ਤੋੜਨਾ ਨਹੀਂ ਹੈ, ਕਿਉਂਕਿ ਪਲਾਂਟ ਨੂੰ ਤੋੜਨਾ ਨਹੀਂ ਚਾਹੀਦਾ, ਉਹ ਇਸੇ ਤਰ੍ਹਾਂ ਵਧਣ ਫੁੱਲਣ ਤੇ ਅੱਗੇ ਵਧਣ, ਠੀਕ ਹੈ। ਆਪਾਂ ਇਹਨੂੰ ਇਸੇ ਤਰ੍ਹਾਂ ਪਾਣੀ ਦਿੰਦੇ ਰਹੀਏ, ਇਹ ਅੱਗੇ ਵੱਧਦੇ ਰਹਿਣ, ਵੱਧਦੇ ਫੁੱਲਦੇ ਰਹਿਣ। ਤੁਸੀਂ ਕੁਛ ਕਹਿਣਾ ਹੋਵੇ?
ਹਾਂ, ਸਾਰਿਆਂ ਨੂੰ ਹੈਪੀ ਰੋਜ਼ ਡੇ। ਤੇ ਦੂਸਰਾ, ਜਦੋਂ ਇਹ ਸੁੱਕ ਜਾਂਦਾ ਹੈ ਨਾ ਫੁੱਲ ਇਹਦੇ ਤੇ ਲੱਗਾ ਲੱਗਾ, ਫਿਰ ਇਹਨੂੰ ਆਪਾਂ ਚਾਹ ਪੱਤੀ ਚ ਪਾ ਕੇ ਯੂਜ਼ ਕਰ ਲੈਂਦੇ, ਚਾਹ ਚ ਪਾ ਲੈਂਦੇ ਆ।
ਸੋ ਹੁਣ ਆਪਾਂ ਪੂਰੇ ਤਿਆਰ ਹੋ ਚੁੱਕੇ ਹਾਂ, ਪਰ ਤਿਆਰ ਹੋਣ ਤੋਂ ਪਹਿਲਾਂ ਸੋਚਿਆ ਕਿ ਆਪਾਂ ਤੁਹਾਨੂੰ ਫੁੱਲ ਵਿਖਾਈਏ, ਇੰਨਾ ਸੋਹਣਾ ਫੁੱਲ ਲੱਗਾ ਹੋਇਆ।
ਆਪਾਂ ਇਹਨੂੰ ਤੋੜਦੇ ਨਹੀਂ ਆ। ਇੱਕ ਔਰੰਜ ਤੇ ਇੱਕ ਪਿੰਕ,
ਨਾਲ ਦੇ ਨਾਲ ਹੁਣ ਆਪਾਂ ਲੰਗਰ ਲੈਣ ਚੱਲੇ ਹਾਂ, ਜਿਹੜਾ ਮੈਂ ਆਫਿਸ ਵਾਸਤੇ ਲੈ ਕੇ ਜਾਣਾ ਸੀ, ਜੋ ਸਾਡੀ ਸੇਵਾ ਲੱਗੀ ਹੈ। ਸੋ ਫਿਰ ਉਹ ਮੈਂ ਤੁਹਾਨੂੰ ਨਾਲ ਦੇ ਨਾਲ ਦਿਖਾਉਂਦਾ ਰਵਾਂਗਾ।
ਦੋਨੋਂ ਦਿਖਾ ਦਿਓ।
ਸੋ ਦੋਨੋਂ ਤੁਸੀਂ ਵੇਖ ਸਕਦੇ ਹੋ, ਕੈਮਰੇ ਦੇ ਅੰਦਰ ਹੀ ਹੈ। ਸੋ ਦੋਨੋਂ ਫਲਾਵਰ ਹੈ। ਸੋ ਇਹ ਦੋਨੋਂ ਗੁਲਾਬ ਹੁੰਦੇ, ਦੋਨੋਂ ਹੀ ਗੁਲਾਬ ਹੁੰਦੇ।
ਹਾਂਜੀ, ਇਹ ਔਰੰਜ ਹੈ, ਇਹ ਪਿੰਕ ਹੈ।
ਉਹ ਔਰੰਜ ਹੈ ਔਰ ਇਹ ਪਿੰਕ ਹੈ,
ਇਹ pink, red pink ਦੋਨੋਂ,
red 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 ਆਪਾਂ ਇਹਨੂੰ ਕਹਿ ਸਕਦੇ ਹਾਂ।
ਡਾਰਕ ਪਿੰਕ ਨਾ। ਠੀਕ ਹੈ, happy rose day.
Thank you so much. So hope so ਆਪਾਂ ਤੁਹਾਨੂੰ ਕਿੱਦਾਂ ਦੇ ਲੱਗ ਰਹੇ ਆ, ਤੁਸੀਂ ਉਹ ਵੀ ਦੱਸ ਸਕਦੇ ਹੋ।
ਹਲੋ।
Thank you so much. ਦੋ ਰੋਜ਼ ਹੋ ਗਏ ਨਾ। ਹਮੇਸ਼ਾ ਦੀ ਤਰ੍ਹਾਂ ਆਪਾਂ ਵੇਟ ਕਰ ਰਹੇ ਹਾਂ, ਲੰਗਰ ਲੈ ਕੇ ਜਾਣਾ ਸੀ, ਜਿੱਦਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ। ਸੋ ਹਮੇਸ਼ਾ ਦੀ ਤਰ੍ਹਾਂ ਪੰਜਾਬ 'ਚ ਆ, ਇੰਡੀਆ ਦੇ ਵਿੱਚ ਆ, ਟਾਈਮ ਸਿਰ ਕੰਮ ਹੋ ਜਾਏ, ਇੰਝ ਹੋ ਨਹੀਂ ਸਕਦਾ। ਸੋ ਸਾਡਾ ਸਾਢੇ ਦਸ ਦਾ ਟਾਈਮ ਸੀ, ਬਟ ਗਿਆਰਾਂ ਵੀਹ ਹੋ ਗਏ ਆ, ਪਰ ਹਾਲੇ ਤੱਕ ਸਮਾਨ ਰੈਡੀ ਨਹੀਂ ਹੋਇਆ। ਸੋ ਆਪਾਂ ਗੱਡੀ 'ਚ ਬੈਠੇ, ਇਹ ਮੈਡਮ ਜੀ ਫੋਨ ਚਲਾ ਰਹੇ ਨੇ ਤੇ ਆਪਾਂ ਕੁਝ ਸਮਾਨ ਰਖਾ ਚੁੱਕੇ ਹਾਂ ਪਹਿਲੇ। ਮੈਂ ਤੁਹਾਨੂੰ ਗੱਡੀ 'ਚ ਵਿਖਾ ਸਕਦਾ, ਮੇਰੀ ਪਿਛਲੀ ਸੀਟ ਤੇ
ਡੱਬੇ ਪਏ ਵੱਡੇ ਵੱਡੇ।
ਵੱਡੇ ਵੱਡੇ ਪਿਛਲੀ ਸੀਟ ਤੇ ਡੱਬੇ ਪਏ। ਮੈਨੂੰ ਲੱਗਿਆ ਸੀ ਕਿ ਪਤਾ ਨਹੀਂ ਇੱਕ ਹੀ, ਪਰ ਚਲੋ ਹਜ਼ਾਰ ਹਜ਼ਾਰ ਪੀਸ ਸੀ ਤੇ ਸ਼ਾਇਦ ਚਲੋ ਨਹੀਂ ਆਉਣਾ ਸੀ। ਇਹ ਮੇਰੀ ਸ਼ਾਇਦ ਗਲਤੀ ਹੈ। ਮੈਂ ਤੁਹਾਨੂੰ ਪਿੱਛੇ ਵੀ ਆਪਣੀ ਡਿੱਕੀ 'ਚ ਵੀ ਤੁਹਾਨੂੰ ਦਿਖਾਣਾ। ਆ ਮੇਰਾ ਫੋਨ ਫੜੋਗੇ ਇਸ ਤਰ੍ਹਾਂ ਹੀ ਪਲੀਜ਼?
ਹਮ।
ਸੋ ਮੈਂ ਤੁਹਾਨੂੰ ਦਿਖਾਣਾ ਪਿੱਛੇ ਕਿੱਦਾਂ ਆਪਾਂ ਡਿੱਕੀ ਦੇ ਵਿੱਚ ਰੱਖਿਆ ਸਾਰਾ ਸਮਾਨ। ਸੋ ਇਹ ਸਾਡਾ ਹੋ ਗਿਆ, ਇਹ ਸਾਡਾ ਹੋ ਗਿਆ ਇੱਧਰ ਸੀਟ ਤੇ ਪਿਆ ਸਮਾਨ, ਤੇ ਬਾਕੀ ਕੁਝ ਸਮਾਨ ਸਾਡਾ ਇੱਥੇ ਡਿੱਕੀ 'ਚ ਹੈ। ਸੋ ਇਹ ਤੁਸੀਂ ਵੇਖ ਸਕਦੇ ਹੋ।
ਤੇਗ ਬਹਾਦਰ ਸਿਮਰਿਏ ਕਰ ਨੌ ਨਿਧ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਵੱਲ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਸੋ ਇਹ ਉਹੀ ਲੰਗਰ ਜਿਹਦਾ ਆਪਾਂ ਇੰਨੇ ਦਿਨਾਂ ਤੋਂ ਵੇਟ ਕਰ ਰਹੇ ਹਾਂ, ਸਵੇਰ ਤੋਂ ਵੇਟ ਕਰ ਰਹੇ ਹਾਂ ਜਿਸ ਲੰਗਰ ਦੀ। ਫਾਈਨਲੀ ਬ੍ਰੈਡ ਪੀਸ ਦਾ ਲੰਗਰ ਤੁਸੀਂ ਵੇਖ ਸਕਦੇ ਹੋ, ਜਿਹਦੇ ਵਾਸਤੇ ਜਦੋਜਹਿਦ ਨਾਲ ਵੇਟ ਹੋ ਰਹੀ ਸੀ। ਇਹ ਸਾਡਾ ਸਾਰਾ ਸਟਾਫ ਹੈ ਆਫਿਸ ਦਾ, ਜਿਹੜੇ ਤੁਸੀਂ ਆਸ-ਪਾਸ ਦੇਖ ਰਹੇ ਹੋ। ਮੈਂ ਕੋਈ ਕੰਮ ਨਹੀਂ ਕਰ ਰਿਹਾ, ਮੈਂ ਬਸ ਬੋਲ ਹੀ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਸੇਵਾ ਦੇ ਆਪ ਜੀ ਦਾ ਸਵਾਗਤ ਹੈ।
ਸੋ ਅੱਜ ਜਿਵੇਂ ਕਿ ਤੁਹਾਨੂੰ ਸਵੇਰ ਤੋਂ ਮੈਂ ਕਿਹਾ ਸੀ ਕਿ ਆਪਾਂ ਅੱਜ ਲੰਗਰ ਲਗਾਉਣਾ ਏ ਐਸ ਸੀ ਟੈਕਨੋਲੋਜੀਜ਼ ਦੇ ਵੱਲੋਂ, ਸਾਰੇ ਸਟਾਫ ਦੇ ਵੱਲੋਂ ਲੰਗਰ ਲੱਗਾ ਹੋਇਆ। ਸਾਰਾ ਸਟਾਫ ਇੱਥੇ ਤੁਹਾਡੇ ਸਾਹਮਣੇ ਆ। ਸੋ ਤੁਸੀਂ ਸਾਰਿਆਂ ਨੂੰ ਦੇਖ ਸਕਦੇ ਹੋ ਕਿ ਲੰਗਰ ਲੈਣ ਵਾਲਿਆਂ ਨਾਲੋਂ ਜ਼ਿਆਦਾ ਵਰਤਾਨ ਵਾਲੇ ਜ਼ਿਆਦਾ ਖੜੇ ਨੇ।
ਤੇ ਸੋ ਇਹ ਇਹ ਅੱਜ ਦਾ ਸਾਡਾ ਲੰਗਰ ਹੈ ਜਿਹੜਾ ਰਣਜੀਤ ਐਵਨਿਊ ਦੇ ਬਾਹਰ। ਇਹ ਸਾਡੇ ਸਾਡੇ ਸਰ ਔਰ ਇਹ ਸਾਡੇ ਆਪਰੇਸ਼ਨ ਮੈਨੇਜਰ ਸਰ। ਸੋ ਇਹਨਾਂ ਸਾਰਿਆਂ ਦੀ ਮਿਹਨਤ ਦੇ ਨਾਲ ਵਾਹਿਗੁਰੂ ਨੇ ਕਿਰਪਾ ਕੀਤੀ ਕਿ ਆਪਾਂ ਅੱਜ ਲੰਗਰ ਜਿਹੜਾ ਹੈਗਾ ਉਹ ਲਗਾ ਰਹੇ ਹਾਂ। ਹੁਣ ਆਪਾਂ ਥੱਕ ਟੁੱਟ ਗਏ ਆ ਨਾ ਐਕਚੁਅਲ ਦੇ ਵਿੱਚ, ਇਸ ਕਰਕੇ ਹੁਣ ਆਪਾਂ ਵਾਪਸ ਉਤਰ ਰਹੇ ਹਾਂ ਪੁਲ ਤੋਂ ਥੱਲੇ। ਸੋ ਲੰਗਰ ਖਤਮ ਹੋ ਗਿਆ ਸੀ ਤੇ ਇਹ ਮੇਰੇ ਨਾਲ ਹੀ ਵਾਪਸ ਆ ਗਏ, ਆਪਣੇ ਕੰਮ ਤੇ ਗਏ ਸੀ। ਇਹਨਾਂ ਵਾਸਤੇ ਬ੍ਰੈਡ ਪੀਸ ਪੈਕ ਕਰਕੇ ਭੇਜ ਦਿੱਤੇ ਗਏ ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ। ਬ੍ਰੈਡ ਪੀਸ ਚਲੋ ਖੁਦ ਥੋੜਾ ਬਹੁਤਾ ਖਾਧਾ ਹੈ, ਪਰ ਭੁੱਖ ਲੱਗੀ ਹੈ, ਜੇ ਹੋ ਸਕਿਆ ਤਾਂ ਆਪਾਂ ਕੁਲਚਾ ਖਾਵਾਂਗੇ। ਬਾਕੀ ਆਪਾਂ ਗੱਡੀ ਨਾਲ ਰਿਲੇਟਡ ਕੁਝ ਪੁੱਛਣਾ, ਮੇਰਾ ਫੋਨ ਵੱਜ ਰਿਹਾ, ਬਾਅਦ ਚ ਗੱਲ ਕਰਦੇ ਹਾਂ। ਸੋ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂ, ਰਾਸਤੇ 'ਚ ਆਪਾਂ ਦੀਦੀ ਉਹਨਾਂ ਨੂੰ ਵੀ ਮਿਲ ਕੇ ਆਏ ਆ। ਕੁਛ ਸਮਾਨ ਸਾਡਾ ਉਹਨਾਂ ਵੱਲ ਪਿਆ ਸੀ ਤੇ ਉਹਨਾਂ ਦਾ ਸਾਡੇ ਵੱਲ ਪਿਆ ਸੀ ਲੰਗਰ ਵਾਲੇ ਦਿਨ ਦਾ, ਤੇ ਇਸ ਕਰਕੇ ਫਿਰ ਆਪਾਂ ਉਹ ਲੈਣ ਚਲੇ ਗਏ। ਉਹਦਾ ਆਪਾਂ ਵਲੋਗ ਸ਼ੂਟ ਨਹੀਂ ਕਰ ਪਾਏ ਤੇ ਚੇਤਾ ਭੁੱਲ ਗਿਆ ਗੱਲਾਂ ਗੱਲਾਂ 'ਚ।
ਉਹ ਚੇਤਾ ਹੀ ਭੁੱਲ ਗਿਆ ਕਿ, ਪਰ ਬੜੀ ਵਧੀਆ ਮੈਮਰੀਜ਼ ਸੀ। ਸੋ ਪਰ ਚਲੋ ਇੱਕ ਇਹ ਵੀ ਗੱਲ ਤੁਸੀਂ ਕਹਿਣਾ ਕਿ ਲੈ ਸਾਰੇ ਵਲੋਗ ਆਪਾਂ ਉਹਨਾਂ ਨੇ ਬਣਾਉਣੇ ਰਹਿੰਦੇ, ਪਰ ਕੀ ਕਰੀਏ, ਸਾਡਾ ਪਿਆਰ ਬੜਾ ਹੈ ਆਪਸ 'ਚ, ਇਹ ਬਣਿਆ ਰਵੇ ਤੇ ਵਧੀਆ, ਹਮੇਸ਼ਾ ਹੀ ਵਧੀਆ ਗੱਲ ਹੁੰਦੀ ਹੈ ਕਿ ਭੈਣ ਭਰਾ ਤੁਹਾਡੇ ਨਾਲ ਜੁੜਿਆ ਰਵੇ। ਸੋ ਇਹ ਇਹੀ ਆਪਾਂ ਹਮੇਸ਼ਾ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੇ ਭੈਣ ਭਰਾ ਇਸੇ ਤਰ੍ਹਾਂ ਤੁਹਾਡੇ ਨਾਲ ਜੁੜੇ ਰਹਿਣ ਵਧੀਆ ਵਧੀਆ ਢੰਗ ਦੇ ਨਾਲ। ਸੋ ਰਸ਼ ਬਹੁਤ ਜ਼ਿਆਦਾ ਹੈ। ਸੋ ਬੱਸ ਸਟੈਂਡ ਦਾ ਟ੍ਰੈਫਿਕ, ਅੰਮ੍ਰਿਤਸਰ ਦਾ ਬੱਸ ਸਟੈਂਡ ਸਾਰਿਆਂ ਨੂੰ ਪਤਾ ਹੈ ਕਿ ਬੁਰਾ ਹੀ ਹਾਲ ਹੈ ਟ੍ਰੈਫਿਕ ਦਾ। ਮੇਰੀ ਗੱਡੀ ਤੇ ਵੀ ਕਿਸੇ ਨੇ ਡੈਂਟ ਪਾਤਾ। ਪਹਿਲਾਂ ਆਪਾਂ ਉੱਧਰ ਹੀ ਜਾਣਾ ਕਿ ਜੇ ਠੀਕ ਕੁਛ ਹੁੰਦਾ ਹੋਇਆ ਤਾਂ ਆਪਾਂ ਕਰਾ ਸਕਦੇ ਹੋਏ ਤੇ ਪਹਿਲਾਂ ਆਪਾਂ ਉਹ ਠੀਕ ਕਰਵਾਵਾਂਗੇ, ਨਹੀਂ ਤੇ ਬਾਕੀ ਵਲੋਗ ਆਪਾਂ ਫਿਰ ਬਾਅਦ ਸ਼ੂਟ ਕਰਦੇ ਆਂ, ਕਿਤੇ ਫੇਰ ਨਾ ਡੈਂਟ ਪੈ ਜੇ। ਬਾਰ-ਬਾਰ ਫੋਨ ਵੀ ਵੱਜ ਰਿਹਾ, ਫੋਨ ਵੇਖਦੇ ਆਂ ਕਿ ਕਿਹਦਾ ਫੋਨ ਹੈ।
ਹਾਂ, ਰਸ਼ ਵੀ ਬਹੁਤ ਹੈ ਨਾ।
ਸੋ ਮਿਲਦੇ ਆਂ ਜੀ ਥੋੜੀ ਦੇਰ ਤੋਂ ਬਾਅਦ। ਹਾਂਜੀ ਦੋਸਤੋ, ਸੋ ਹੁਣ ਆਪਾਂ ਪਹੁੰਚ ਗਏ ਆ ਏਕੇ ਕੁਲਚਾ ਲੈਂਡ ਦੇ ਬਾਹਰ।
ਤੋ ਹੈਲੋ,
ਇਹ ਮੈਡਮ ਜੀ ਕਹਿੰਦੇ ਮੈਨੂੰ ਭੁੱਖ ਬੜੀ ਲੱਗੀ ਹੈ ਤੇ ਇਹ ਤੋਂ ਬਿਨਾਂ ਮੈਂ ਘਰੇ ਨਹੀਂ ਜਾਣਾ। ਹਾਲੇ ਵੀ ਮੂੰਹ 'ਚ ਸੌਂਫ ਪਾਈ ਹੈ, ਕਹਿੰਦੇ ਸੌਂਫ ਪਹਿਲਾਂ ਖਾ ਲੈਣੀ ਫਿਰ ਜਾ ਕੇ ਕੁਲਚਾ ਖਾਣੀ ਹੈ।
ਉਹ ਡਾਈਜੈਸਟ ਹੋਣਾ ਸ਼ੁਰੂ ਹੋ ਜਾਏਗਾ ਨਾ ਨਾਲ ਦੀ ਨਾਲ ਹੀ, ਤਾਂ ਕਿ ਮੈਂ ਇੱਕ ਵੱਧ ਖਾ ਸਕਾਂ।
ਹਾਂ, ਇੱਕ ਵੱਧ ਸਾ ਖਾ ਸਕਾਂ, ਪਹਿਲਾਂ ਹੀ ਪਲੈਨਿੰਗ ਆ। ਏਕੇ ਕੁਲਚਾ ਲੈਂਡ ਫ੍ਰੀ ਦੀ ਪ੍ਰਮੋਸ਼ਨ ਕਰ ਰਹੇ ਆ, ਪਰ ਕੁਲਚਾ ਵਾਕਈ ਬੜਾ ਸਵਾਦ ਹੁੰਦਾ। ਸੋ ਹੁਣ ਆਪਾਂ ਅੰਦਰ ਜਾ ਕੇ ਕੁਲਚਾ ਖਾਵਾਂਗੇ, ਨਾਲ ਨਾਲ ਤੁਹਾਨੂੰ ਵਿਖਾਵਾਂਗੇ ਵੀ ਜਿੰਨਾ ਕੁ ਹੋ ਸਕਦਾ।
ਔਰ ਇੱਥੋਂ ਦਾ ਨਾ ਇੱਕ ਸਿਸਟਮ ਬੜਾ ਵਧੀਆ ਹੁੰਦਾ ਹੈ ਕਿ ਇਹ ਨਾ ਤੁਹਾਨੂੰ ਪਲੇਟ ਸਰਵ ਨਹੀਂ ਕਰਦੇ, ਇਹ ਤੁਹਾਨੂੰ ਉਹ ਪੱ- ਅਹ ਪੱਤੇ ਵਾਲੇ ਡੂਨਾ ਜਿਹੜਾ ਹੁੰਦਾ ਵਾ, ਜਿਹੜਾ ਸ਼ਹੀਦਾਂ ਸਾਹਿਬ ਮਿਲਦਾ ਨਾ, ਪ੍ਰਸ਼ਾਦ ਮਿਲਦਾ ਜਿਹ 'ਚ ਦੇਗ ਮਿਲਦੀ ਹੈ, ਉਹ ਵਾਲਾ ਡੂਨੇ 'ਚ ਛੋਲੇ ਤੇ ਉਹ ਵੀ ਜੋ ਵੀ ਉਹਦਾ ਪਿਆਜ਼ ਵਾਲਾ ਮਸ ਖੱਟਾ ਹੁੰਦਾ ਉਹ, ਤੇ ਬਟਰ ਪੇਪਰ ਦੇ ਵਿੱਚ ਕੁਲਚਾ ਤੁਹਾਨੂੰ ਦਿੰਦੇ ਆ।
ਹੂੰ ਤੇ ਉਹ ਇੱਕ ਪੇਪਰ ਦੇ ਵਿੱਚ, ਬਟਰ ਪੇਪਰ ਦੇ ਉੱਪਰ ਜਿਹੜਾ ਕੁਲਚਾ ਸਰਵ ਕਰ ਦਿੰਦੇ ਆ।
ਤੇ
ਸੋ ਮੈਨੂੰ ਲੱਗਦਾ ਦੋਨਾਂ ਵਾਸਤੇ ਲੋਡ ਘੱਟ ਹੋ ਜਾਂਦਾ, ਤਾਂ ਕਿ ਉਹਨਾਂ ਦੀ ਜਿਹੜੀ ਲੇਬਰ ਆ ਉਹਨਾਂ ਨੂੰ ਵੀ ਕੰਮ ਨਹੀਂ ਕਰਨਾ ਪੈਂਦਾ। ਤੇ ਸ਼ਾਇਦ ਇਸੇ ਕਰਕੇ ਵੀ ਸਲਾਹ ਦੇ ਰਿਹਾ ਵੀ ਕਿਤੇ ਘਰੇ ਵੀ ਇੰਨਾ ਚਿਰ ਰੋਟੀ ਖਾ ਲਿਆ ਕਰੋ, ਸਾਡੇ ਭਾਂਡੇ ਬਚ ਜਾਇਆ ਕਰਨ।
ਨਹੀਂ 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 ਇਸ ਕਰਕੇ ਨਹੀਂ। ਉਹ ਕਈ ਵਾਰ ਹੁੰਦਾ ਕਿ ਲੇਬਰ ਸਹੀ ਤਰ੍ਹਾਂ ਭਾਂਡੇ ਨਹੀਂ ਸਾਫ਼ ਕਰਦੀ, ਜਾਂ ਸਾਨੂੰ ਵੀ ਥੋੜਾ ਇਸ਼ੂ ਹੋ ਜਾਂਦਾ ਨਾ ਕਿ ਨਹੀਂ ਸਹੀ ਤਰ੍ਹਾਂ ਸਾਫ਼ ਨਹੀਂ ਹੈ, ਤੇ ਇਸ ਕਰਕੇ।
ਇਹ ਚੀਜ਼ ਆ। ਨਹੀਂ ਨਹੀਂ, ਆਪਾਂ ਘਰੇ ਵੀ ਵਰਤ ਸਕਦੇ ਹਾਂ, ਤੁਹਾਨੂੰ ਵੀ ਭਾਂਡੇ ਮਾਂਜਣ ਨਹੀਂ ਦੇਵਾਂਗੇ।
ਠੀਕ ਹੈ, ਫਿਰ ਅੱਜ ਤੋਂ ਆਪਾਂ ਉਹ 'ਚ ਹੀ ਬਣਾਇਆ ਕਰ, ਅੱਜ 'ਚ ਖਾਇਆ ਕਰਾਂਗੇ।
ਹਾਂ, ਤੇ ਆਪਾਂ ਆਪਾਂ ਤੇ ਖਾ ਸਕਦੇ ਹਾਂ, ਐਡੀ ਕੋਈ ਗੱਲ ਨਹੀਂ ਹੈ, ਵੈਸੇ ਸਵਾਦ ਆ।
ਠੀਕ ਹੈ, ਬ ਬਣਾਉਣ ਲਈ ਤੇ ਭਾਂਡੇ ਲੱਗਣੇ ਹੀ ਆ ਨਾ, ਬਣਾਉਣਾ ਤੇ ਫਿਰ ਪੈਣਾ ਹੀ ਆ।
ਕਹਿੰਦੇ ਐਨਵਾਇਰਮੈਂਟ ਸੇਫ ਹੁੰਦਾ ਜਿਹੜਾ ਉਹ ਡੂਨਾ ਆਪਾਂ ਕਹਿ ਰਹੇ ਹਾਂ, ਐਨਵਾਇਰਮੈਂਟ ਸੇਫ ਹੁੰਦਾ, ਅੱਛਾ ਹੁੰਦਾ ਉਹ, ਔਰ ਵਧੀਆ ਵਧੀਆ ਲੱਗਦਾ ਖਾ ਕੇ।
ਹੂੰ। ਪੱਤੇ ਵਾਲਾ ਡੂਨਾ ਜਿਹੜਾ ਹੁੰਦਾ। ਹੂੰ।
ਬਾਕੀ ਤੁਹਾਨੂੰ ਖਾਣ ਤੋਂ ਬਾਅਦ ਬਾਕੀ ਤੁਹਾਨੂੰ ਖਾ ਕੇ ਦੱਸਦੇ ਹਾਂ।
ਨਾਲ ਨੈਚੁਰਲ ਚੀਜ਼ ਆ।
ਸੋ ਆਪਾਂ ਅੰਦਰ ਆ ਗਏ ਹਾਂ ਇੱਕ ਇਹ ਕੁਲਚਾ ਹੱਟ ਤੇ। ਸੋ ਇੱਕ ਗਲਤੀ ਜਿਹੜੀ ਹੈਗੀ ਉਹ ਸਾਡੇ ਕੋਲ ਹੋ ਗਈ ਹੈ, ਉਹ ਇਹ ਹੈ ਕਿ ਕੁਲਚਾ ਸੱਤਰ ਦਾ ਨਹੀਂ, ਕੁਲਚਾ ਅੱਸੀ ਦਾ ਹੋ ਚੁੱਕਿਆ।
ਅੱਸੀ ਦਾ ਹੋ ਚੁੱਕਿਆ।
ਉਹਨਾਂ ਨੇ ਉੱਪਰ ਟੇਪ ਲਾ ਕੇ ਪੈਨ ਦੇ ਨਾਲ ਲਿਖ ਕੇ ਦੇ ਦਿੱਤਾ ਕਿ ਭਾਜੀ ਕੁਲਚਾ ਅੱਸੀ ਦਾ। ਤਾਂ ਆਪਾਂ ਸੋਚਿਆ ਸੀ ਕਿ ਕੋਈ ਸਪੈਸ਼ਲ ਕੁਲਚਾ ਖਾਵਾਂਗੇ, ਪਰ ਫਿਰ ਜਦੋਂ ਰੇਟ ਵੇਖਿਆ ਆਪਾਂ ਕਿਹਾ ਨੋਰਮਲ ਹੀ ਕਰਦੇ ਭਰਾਵਾ, ਇੰਨੇ ਵੀ ਅਮੀਰ ਨਹੀਂ ਹੋਏ ਵੀ ਹੁਣ ਦਸ ਕੁਲਚਾ ਸੌ ਸੌ ਰੁਪਏ ਦਾ ਖਾਣ ਲੱਗ ਪਏ। ਠੀਕ ਹੈ, ਇਹ ਥੋੜ੍ਹੀ ਜਿਹੀ ਹੱਸਦੀ ਤੁਹਾਨੂੰ ਨਜ਼ਰ ਸ਼ਕਲ ਇਹਦੀ ਆਏਗੀ ਕਿਉਂਕਿ ਹੁਣ ਕੁਲਚਾ ਮਿਲਣ ਵਾਲਾ ਇਸ ਕਰਕੇ। ਜੇ ਆਪਾਂ ਕਿਤੇ ਇੰਝ ਹੀ ਘਰ ਚੱਲ ਜਾਂਦੇ ਤਾਂ ਔਖਾ ਹੋ ਜਾਣਾ ਹੈ। ਤੁਸੀਂ ਕੁਛ ਕਹਿਣਾ ਚਾਹੋਗੇ ਇਸ ਮੁੱਦੇ 'ਤੇ?
ਨਹੀਂ, ਮੈਂ ਥੱਕ ਗਈ ਹਾਂ ਬਹੁਤ ਜ਼ਿਆਦਾ।
ਕਾਹਦੇ ਨਾਲ ਥੱਕ ਗਏ? ਬੰਦਾ ਵੀ ਤਾਂ ਪੁੱਛੇ, ਕਾਹਦੇ ਨਾਲ ਥੱਕ ਗਏ?
ਵੈਸੇ ਕੰਮ ਕਰ ਕਰਕੇ ਥੱਕ ਗਈ।
ਕਾਹਦਾ ਕੰਮ?
ਆਫਿਸ ਦਾ।
ਆਫਿਸ ਦਾ?
ਆਫਿਸ ਦਾ ਵੀ, ਘਰ ਦਾ ਵੀ।
ਨਹੀਂ ਨਹੀਂ, ਅੱਜ ਘਰ ਦਾ ਘਰ ਦਾ ਕੋਈ ਕੰਮ ਨਹੀਂ ਕੀਤਾ ਅੱਜ।
ਧੁੱਪ 'ਚ ਬਹਿ ਕੇ ਵੀ। ਕਿਉਂ?
ਅੱਛਾ, ਸਵੇਰੇ ਸਵੇਰੇ ਥੋੜ੍ਹਾ ਬਹੁਤਾ ਕੀਤਾ ਸੀ।
ਹੂੰ।
ਕਿਹੜਾ? ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਸੋ ਕੁੱਲ ਮਿਲਾ ਕੇ ਹੁਣ ਤੱਕ ਆਪਾਂ ਸਕਸੈਸਫੁਲ ਰਹੇ ਹਾਂ ਅੱਜ ਦਾ ਵਲੋਗ ਸ਼ੂਟ ਕਰਨ 'ਚ। ਹੁਣ ਮੈਂ ਬਾਅਦ ਵਿੱਚ ਜਾ ਕੇ ਚੈੱਕ ਕਰਾਂਗਾ ਕਿ ਕਿਹੜੀ ਚੀਜ਼ ਕਿੱਦਾਂ ਦੀ ਸ਼ੂਟ ਹੋਈ ਹੈ। ਜੇ ਮੈਨੂੰ ਅੱਜ ਆਡੀਓ ਦੀ ਪ੍ਰੋਬਲਮ ਲੱਗੀ ਤਾਂ ਮੈਂ ਕੱਲ੍ਹ ਪਰਸੋਂ ਦਾ ਸੋਚ ਰਿਹਾ ਕਿ ਆਪਾਂ ਮਾਈਕ ਵੀ ਪਰਚੇਜ਼ ਕਰਾਂਗੇ।
ਤੇ ਕੁਲਚਾ ਵੀ ਦਿਖਾਵਾਂਗੇ ਤੁਹਾਨੂੰ।
ਸੋ ਨੈਕਸਟ ਵੀਡੀਓ ਆਪਾਂ ਮਾਈਕ ਦੇ ਵਿੱਚ ਬਣਾਵਾਂਗੇ ਜੇ ਮੈਨੂੰ ਕੋਈ ਆਡੀਓ ਦੀ ਦਿੱਕਤ ਆਈ ਤਾਂ। ਅੱਜ ਆਪਾਂ ਗੱਡੀ 'ਤੇ ਹਾਂ, ਇਸ ਕਰਕੇ ਮੈਂ ਮਾਈਕ ਲੈਣ ਨਹੀਂ ਜਾਣਾ। ਓਨਲੀ ਕੈਸ਼, ਇਹ ਕੀ ਹੋ ਗਿਆ? Only cash. U P I ਵਾਲੇ ਬੰਦੇ ਧੋਖਾ ਬੜਾ ਕਰ ਜਾਂਦੇ ਨਾ,
ਹੂੰ, ਉਹ ਦਿਖਾ ਦਿੰਦੇ ਆ ਤੇ ਪੇਮੈਂਟ ਕਰਦੇ ਨਹੀਂ ਆ ਜੀ, ਪਤਾ ਨਹੀਂ ਕਿੱਦਾਂ ਦਿਖਾ ਦਿੰਦੇ।
ਬਾਅਦ 'ਚ ਪੇਮੈਂਟ ਬਾਅਦ 'ਚ ਪੇਮੈਂਟ ਹੁੰਦੀ ਨਹੀਂ। ਸਾਡੇ ਵੀ ਇੱਕ ਕੋਈ ਦੁਕਾਨ ਵਾਲਾ ਬੰਦਾ ਸੀ, ਉਹ ਕਹਿੰਦਾ ਕਿ ਆਪਾਂ ਪੇਮੈਂਟ ਸਾਨੂੰ ਅਗਲੇ ਦਿਨ ਸ਼ੋਅ ਹੁੰਦੀ ਆ, ਆਪਾਂ ਅਗਲੇ ਦਿਨ ਜਾ ਕੇ ਚੈੱਕ ਕੀਤਾ ਅਤੇ ਉਹਦੇ 'ਚ ਪੈਸੇ ਆਏ ਨਹੀਂ। ਸੋ ਇਹੋ ਜਿਹੇ ਵੀ ਲੋਕ ਹੁੰਦੇ ਨੇ। ਚਲੋ, ਹਰ ਤਰ੍ਹਾਂ ਦੇ ਲੋਕ ਪਾਏ ਜਾਂਦੇ ਜ਼ਿੰਦਗੀ 'ਚ।
ਮੇਰੇ ਵਰਗੇ।
ਮੇਰੇ ਵਰਗੇ ਵੀ ਕਿੱਦਾਂ ਸ਼ਰੀਫ ਕੇ ਕਲੈਵਰ, ਮਤਲਬ ਇਹ ਕਿੱਦਾਂ ਦਾ ਸ਼ਰੀਫ ਹੁੰਦਾ, ਹੱਸ ਕੇ ਸ਼ਰੀਫ।
ਸ਼ਰੀਫ।
ਠੀਕ ਹੈ ਜੀ, ਬਾਕੀ ਤੁਹਾਨੂੰ ਕੁਲਚਾ ਆਉਣ 'ਤੇ ਵਿਖਾਉਂਦੇ ਹਾਂ। ਸੋ ਇਹ ਕੁਲਚਾ ਤੁਹਾਡੇ ਸਾਹਮਣੇ ਜੋ ਤੁਹਾਨੂੰ ਦਿਖ ਰਿਹਾ, ਇਹ ਸਾਡਾ ਪਿਆਰਾ ਜਿਹਾ ਛੋਟਾ ਜਿਹਾ ਕੁਲਚਾ
ਥੋੜਾ ਲਾਗੇ ਕਰਕੇ ਦਿਖਾਓ। ਮੇਰਾ ਵੀ ਦਿਖਾਓ।
ਸੇਮ ਹੀ ਹੈ, ਆਪਣਾ ਵਿਖਾਉਂਦੀ ਪਈ, ਇਹਨੂੰ ਵੀ ਵੇਖ ਲਓ ਨਾਲ ਕੁਲਚੇ ਦੇ ਨਾਲ ਕੁਲਚੀ,
ਆ ਛੋਲੇ ਤੇ ਆ ਖੱਟਾ।
ਐ ਛੋਲੇ ਦੇ ਨਾਲ ਖੱਟਾ, ਜਿਹੜਾ ਕਿ ਮੈਂ ਖਾਂਦਾ ਨਹੀਂ, ਪਿਆਜ਼ ਪੂਜ ਖਾਣਾ ਨਹੀਂ ਆ, ਤੂੰ ਤੇ ਖਾਣਾ ਹੀ ਆ ਸਾਰਾ ਕੁਛ।
ਮੈਂ ਖਾਊਂਗਾ।
ਹੋਪ ਸੋ ਮੈਂ ਵੀ ਨਜ਼ਰ ਆ ਰਿਹਾ, ਠੀਕ ਹੈ, ਜਿੰਨਾ ਕੁ ਵੀ ਨਜ਼ਰ ਆਉਂਦਾ ਹੋਵਾਂਗਾ, ਹੈਂ
ਅੱਧਾ ਤੁਸੀਂ ਅੱਧੇ ਨਜ਼ਰ ਆਣਾ।
ਅੱਧੇ ਨਜ਼ਰ ਆਉਣਾ, ਜਿੰਨਾ ਕੁ ਮੇਰਾ ਮੂੰਹ ਨਜ਼ਰ ਆ ਰਿਹਾ। ਸੋ ਆਪਾਂ ਹੁਣ ਕੁਲਚਾ ਖਾ ਰਹੇ ਹਾਂ, ਇੱਕ ਇਹ ਕੁਲਚਾ ਲੈਂਡ ਤੋਂ ਸਵਾਦ ਸਵਾਦ ਕੁਲਚਾ ਤੁਹਾਨੂੰ ਖਾ ਕੇ ਇੱਕ ਬਾਈਟ ਇਹ ਪ੍ਰੋਪਰ ਉਹਨੂੰ ਮਸ਼ਹੂਰੀ ਕਰਕੇ ਵਿਖਾਏਗੀ ਤੁਹਾਨੂੰ ਕਿਵੇਂ ਦਾ।
ਮੈਂ ਇੱਕ ਬਾਈਟ ਲਾ ਲਾਂ। ਮੈਂ ਇੱਕ ਬਾਈਟ ਲਾ ਲਾਂ। ਖਾ ਵੀ ਲੈਣਾ।
ਹਮ।
ਠੀਕ ਹੈ। ਇਹ ਉਹ ਇਹ ਥੋੜੀ ਓਵਰ ਐਕਟਿੰਗ ਹੋ ਗਈ ਹੁਣ, ਇਹ ਥੋੜੀ ਜਿਹੀ ਓਵਰ ਐਕਟਿੰਗ ਹੋ ਗਈ ਹੈ।
ਤਾਂ ਹੀ ਦੱਸਾਂਗੇ, ਤਾਂ ਹੀ ਪਤਾ ਲੱਗੇਗਾ ਕਿ ਸੱਚੀ ਸਵਾਦ ਹੈ।
ਹੁਣ ਮੈਂ ਵੀ ਮੈਂ ਵੀ ਖਾ ਲਾਂ, ਹੁਣ ਮੈਂ ਵੀ ਖਾ ਲਾਂ, ਸਵਾਦ ਹੁੰਦਾ ਵੈਸੇ ਕੁਲਚਾ, ਸਵਾਦ ਹੁੰਦਾ, ਮੈਂ ਖਾਧਾ ਆ, ਸਵਾਦ ਹੈਗਾ।
ਨਹੀਂ, ਸਵਾਦ ਹੈਗਾ।
ਸੋ ਬਾਕੀ ਤੁਹਾਨੂੰ ਖਾ ਕੇ ਵਿਖਾਉਂਦੇ ਹਾਂ। ਸੋ ਇਹ ਆਪਾਂ ਵੀਡੀਓ ਬਣਾ ਰਹੇ ਕੁਲਚਾ ਖਾਣ ਤੋਂ ਬਾਅਦ ਦੀ। ਸੋ ਕੁਲਚਾ ਬਹੁਤ ਬਹੁਤ ਸਵਾਦ ਹੀ ਆਪਣਾ ਦੱਸਣਗੇ ਐਕਸਪੀਰੀਅੰਸ।
ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਆਪਾਂ ਦੋ ਕੁਲਚੇ ਖਾਵਾਂਗੇ ਤੇ ਆਪਾਂ ਦੋ ਕੁਲਚੇ ਖਾ ਲਏ ਆ ਤੇ ਸਾਨੂੰ ਢ- ਅਹ ਢਿੱਡ ਵੀ ਸਾਡਾ ਭਰ ਗਿਆ ਹੈ ਤੇ ਪਰ ਓਵਰ ਨਹੀਂ ਲੱਗ ਰਿਹਾ ਕਿ ਹਾਂ ਓਵਰ ਖਾ ਲਿਆ ਏ ਜਾਂ ਦੋ ਕੁਲਚੇ ਖਾਣ ਤੋਂ ਬਾਅਦ ਜਿੱਦਾਂ ਲੱਗਦਾ ਹੈਵੀ ਹੈਵੀ ਜਿਹਾ।
ਮਤਲਬ ਇਹਨਾਂ ਦਾ ਨਾ ਕੁਲਚੇ ਦਾ ਜਿਹੜਾ ਸਾਈਜ਼ ਹੈ ਉਹ ਉਹ ਛੋਟਾ ਵੀ ਹੁੰਦਾ ਔਰ ਜ਼ਿਆਦਾ ਫੀਲਿੰਗ ਨਹੀਂ ਹੁੰਦਾ। ਕਈ ਵਾਰੀ ਤੁਹਾਨੂੰ ਕੁਲਚਾ ਖਾ ਕੇ ਨਾ ਲੱਗਦਾ ਕਿ ਆਪਾਂ ਕੁਝ ਹੈਵੀ ਖਾ ਲਿਆ, ਪਰ ਸਾਨੂੰ ਹੈਵੀ ਨਹੀਂ ਲੱਗਿਆ। ਸੋ ਸਾਨੂੰ ਪਸੀਨਾ ਵੀ ਆ ਰਿਹਾ ਇਸ ਕਰਕੇ। ਹਾਲੇ ਕਹਿੰਦੀ ਸੀਟੀ ਵਾਲਾ ਕੁਲਚਾ ਕਿਹੜਾ ਹੁੰਦਾ, ਸੀਟੀ ਵਾਲਾ ਕੁਲਚਾ ਖਾਂਦੇ ਤੇ ਸ਼ਾਇਦ ਇਸ ਤੋਂ ਜ਼ਿਆਦਾ ਪਸੀਨਾ ਆਉਣਾ ਸ਼ੁਰੂ ਹੋ ਜਾਣਾ ਹੈ।
ਉਹ ਐਕਚੁਅਲੀ ਮੈਂ ਇਹਨਾਂ ਦੇ ਮੈਨੂ 'ਚ ਪਹਿਲੀ ਵਾਰੀ ਪੜ੍ਹਿਆ, ਮੈਂ ਉਸ ਮ- ਕਦੀ ਅੱਜ ਤੋਂ ਪਹਿਲਾਂ ਪੜ੍ਹਿਆ ਹੀ ਨਹੀਂ ਸਿਟੀ ਵਾਲਾ ਕੁਲਚਾ ਵੀ ਹੁੰਦਾ ਹੈ।
ਪਰ ਇਹ ਕੁਲਚਾ ਸਾਰੀਆਂ ਦੁਕਾਨਾਂ ਤੇ ਕੁਲਚਾ ਹੁੰਦਾ ਆ।
ਮੈਨੂੰ ਨਹੀਂ ਪਤਾ ਸੀ ਨਾ।
ਸੋ ਆਪਾਂ ਸਵੇਰ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਦਿਖਾਇਆ, ਭੁੱਖ ਬੜੀ ਲੱਗੀ ਸੀ, ਖਾਣ ਦਾ ਬੜਾ ਮਜ਼ਾ ਆਇਆ। ਇੱਕ ਇੱਕ ਕੁਲਚਾ ਲੈਂਡ ਤੁਸੀਂ ਵੀ ਖਾਣਾ ਚਾਹੋ ਤੁਸੀਂ ਇੱਥੇ ਆ ਸਕਦੇ ਹੋ, ਆਪਾਂ ਪ੍ਰਮੋਸ਼ਨ ਨਹੀਂ ਕਰ ਰਹੇ, ਇਹ ਸਾਡੇ ਘਰ ਦੇ ਲਾਗੇ, ਆਪਾਂ ਹਰ ਵਾਰੀ ਆਉਂਦੇ ਆ,
ਆਪਾਂ ਇੱਥੋਂ ਹੀ ਖਾਂਦੇ ਹਾਂ, ਸਾਨੂੰ ਵਧੀਆ ਲੱਗਦਾ ਇਸ ਕਰਕੇ।
ਸਾਨੂੰ ਵਧੀਆ ਲੱਗਦਾ। ਹੁਣ ਸਾਡਾ ਫੋਨ ਵੱਜਣਾ ਸ਼ੁਰੂ ਹੋ ਗਿਆ, ਇਹਦਾ ਮਤਲਬ ਭਲਾ ਕੀ ਹੈ ਕਿ ਘਰ ਆ ਜਾਓ ਭਾਈ, ਘਰ ਆ ਜਾਓ।
ਘਰੋਂ ਫੋਨ ਆਉਣੇ ਸ਼ੁਰੂ ਸ਼ੁਰੂ ਹੋ ਗਏ ਆ।
ਇਹ ਕਹਿੰਦੀ ਮੈਂ ਬੜੇ ਕੰਮ ਕਰਨੇ ਨੇ, ਕੀ ਰਹਿ ਗਿਆ ਹੁਣ, ਕੱਪੜੇ ਬੜਾ ਖਲਾਰਾ ਪਿਆ ਹੋਇਆ।
ਹਾਂ, ਕੱਪੜੇ ਕੱਪੜੇ ਧੋਣ ਵਾਲੇ ਰਹਿ ਗਏ ਆ, ਥੋੜੀ ਰੈਸਟ ਵੀ ਕਰਨੀ ਆ, ਮੈਂ ਪੂਰੇ ਵੀਕ ਦੀ ਥਕਾਵਟ ਲਾਣੀ ਹੈ।
ਸੋ ਇਹ ਸਾਰਿਆਂ ਵਾਸਤੇ ਹੁੰਦਾ ਕਿ ਐਤਵਾਰ ਬੜੀ ਮੁਸ਼ਕਲ ਆਉਂਦਾ ਹੈ। ਐਤਵਾਰ ਮੈਂ ਇੱਕ ਕਿਤਾਬ ਪੜ੍ਹੀ ਸੀ, ਕਹਿੰਦੇ ਕਿ ਮੈਨੂੰ ਛੁੱਟੀ ਚਾਹੀਦੀ ਹੈ, ਤੇ ਮੈਨੂੰ ਛੁੱਟੀ ਚਾਹੀਦੀ ਹੈ ਕਹਿੰਦੇ ਔਰਤ ਨੂੰ।
ਕੀ ਮੈਨੂੰ ਛੁੱਟੀ ਸੱਚੀ ਚਾਹੀਦੀ ਹੈ। ਉਹ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਚਾਹੀਦੀ ਹੁੰਦੀ ਹੈ, ਔਰਤਾਂ ਨੂੰ ਤੇ ਜ਼ਿਆਦਾ ਜ਼ਰੂਰੀ ਚਾਹੀਦੀ ਹੁੰਦੀ ਹੈ, ਸਪੈਸ਼ਲੀ ਜਿਹੜੀਆਂ
ਸੋ ਔਰਤਾਂ ਤੇ ਹੀ ਕਿਤਾਬ ਸੀ ਕਿ ਹਰ ਔਰਤ ਨੂੰ ਜਿਹੜੀ ਛੁੱਟੀ ਚਾਹੀਦੀ ਹੁੰਦੀ ਹੈ। ਸੋ ਪੜ੍ਹਨੀ ਚਾਹੀਦੀ ਹੈ, ਜੇ ਤੁਸੀਂ ਪੜ੍ਹਨੀ ਚਾਹੋ ਤੁਸੀਂ ਪੜ੍ਹ ਸਕਦੇ ਹੋ। ਸੋ ਆਪਾਂ ਹੁਣ ਘਰ ਜਾ ਰਹੇ ਹਾਂ ਕਿਉਂਕਿ ਸਾਡੇ ਮੰਮੀ ਵੇਟ ਕਰ ਰਹੇ ਆ, ਤੇ ਉਹਨਾਂ ਦੇ ਨਾਲ ਜਾ ਕੇ ਚਾਹ ਦੀਆਂ ਚੁਸਕੀਆਂ, ਕੁਝ ਗੱਲਾਂ ਬਾਤਾਂ,
ਮ- ਹਾਂ, ਮੰਮੀ ਪਾਪਾ ਦੋਨਾਂ ਨਾਲ ਹੀ ਚਾਹ ਪੀਵਾਂਗੇ ਫਿਰ ਸ਼ਾਮ ਨੂੰ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ।
ਤੇ ਇਸ ਵਲੋਗ ਨੂੰ ਐਂਡ ਵੱਲ ਲੈ ਕੇ ਜਾਵਾਂਗੇ ਕਿਉਂਕਿ ਕੱਲ੍ਹ ਇਹ ਵਲੋਗ ਅਪਲੋਡ ਹੋਣਾ ਹੈ ਤੇ ਆਪਾਂ ਇਹਨੂੰ ਥੋੜਾ ਜਿਹਾ ਐਡਿਟ ਵੀ ਕਰਨਾ। ਮੈਂ ਜ਼ਿਆਦਾ ਹਾਲੇ ਐਡਿਟ ਨਹੀਂ ਕਰਦਾ because ਜਿੰਨਾ ਜਿੰਨਾ ਵੀ ਮੈਂ ਚੀਜ਼ਾਂ ਜੋੜ ਸਕਦਾ ਤੁਹਾਨੂੰ ਨੈਚੁਰਲ ਵਿਖਾਉਣ ਦੀ ਕੋਸ਼ਿਸ਼ ਕਰੀਦੀ ਹੈ, ਤੇ ਜਿੱਦਾਂ ਜਿੱਦਾਂ ਆਪਾਂ ਐਡੀਟਿੰਗ ਵਧੀਆ ਢੰਗ ਦੇ ਨਾਲ ਕਰਦੇ ਜਾਵਾਂਗੇ ਉਹ ਤੁਹਾਨੂੰ ਵਿਖਦੀ ਰਹਿਣੀ ਹੈ।
ਹਾਂ।
ਪਰ ਫਿਲਹਾਲ ਇਸ ਤਰ੍ਹਾਂ ਵਲੋਗ ਆਉਂਦੇ ਰਹਿਣਗੇ, ਸਾਡਾ ਸਾਥ ਦਿੰਦੇ ਰਹੋ, ਨਾਲ ਨਾਲ ਬਣੇ ਰਹੋ, ਕਮੇਡੀ ਵੀਡੀਓਜ਼ ਆਉਂਦੀਆਂ ਰਹਿਣਗੀਆਂ, ਚੰਗੇ ਸੁਨੇਹੇ ਵਾਲੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਤੁਹਾਡਾ ਬਹੁਤ ਧੰਨਵਾਦ। ਬਾਕੀ ਮਿਲਦੇ ਹਾਂ ਸ਼ਾਮ ਦੀ ਚਾਹ ਤੇ।
ਮੈਂ ਕਿਹਾ ਕੀ ਗੱਲ ਸੁਣ।
ਬੁੱਕਲ ਮਾਰ ਕੇ ਬੈਠੇ ਦੱਸਦੇ ਤੁਸੀਂ ਤਿਆਰ ਹੋ ਤਿਆਰ ਹੋ ਕੇ ਬਹਿ ਜਾਂਦੇ ਵਲੋਗ ਦੇ ਚੱਕਰ 'ਚ ਤੇ ਕਿ ਵਲੋਗ ਬਣਨਾ ਵਲੋਗ ਬਣਦਾ ਹੈ ਤੇ ਤਾਂ ਕਰਕੇ।
ਨਹੀਂ ਤੂੰ ਖੁਦ ਮਾਰ। ਨਹੀਂ ਨਹੀਂ, ਸਿਰ ਤੇ ਕੱਜਣੇ ਪਤਾ ਨਹੀਂ।
ਫੇਰ ਹੁਣ ਆਪਾਂ ਘਰ ਆ ਗਏ ਆ, ਠੀਕ ਹੈ, ਸਾਰੀ ਦਿਹਾੜੀ ਦਾ ਥੱਕ ਟੁੱਟ ਕੇ ਹਾਲੇ ਆਪਾਂ ਕੋਟ ਪੈਂਟ ਪਾਏ ਹੋਏ, ਹੁਣੇ ਤੁਹਾਨੂੰ ਦੂਸਰੇ ਕੱਪੜਿਆਂ 'ਚ ਨਜ਼ਰ ਆਵਾਂਗੇ।
ਮੈਂ ਮੁੜ ਕੇ ਹਮ ਹਾਂ, ਕੱਪੜੇ ਚ
ਹੁਣ ਆਪਾਂ ਜ਼ਿਆਦਾ ਦੇਰ ਤੱਕ ਤਿਆਰ ਨਹੀਂ ਰਹਿਣਾ, ਠੀਕ ਹੈ, ਕਿਉਂਕਿ ਹੁਣ ਥਕਾਵਟ ਬੜੀ ਹੋ ਗਈ ਹੈ, ਕੱਪੜੇ ਵੀ ਗੰਦੇ ਹੋ ਗਏ ਆ।
ਚੇਂਜ ਕਰਾਂਗੇ।
ਇਹ ਸ਼ਕਲ ਤੁਸੀਂ ਦੇਖ ਸਕਦੇ ਹੋ, ਥੱਕੀ ਟੁੱਟੀ ਸ਼ਕਲ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ।
ਹਾਂ।
ਠੀਕ ਹੈ, ਅੱਧੀ ਧੁੱਪ 'ਚ ਤੇ ਅੱਧੀ ਉੱਦਾਂ। ਤੁਸੀਂ ਆਪਣਾ ਦਿਨ ਕਿੱਦਾਂ ਕੱਢਿਆ ਅੱਜ ਦੱਸਿਓ।
ਮੈਂ ਗਈ ਪਹਿਲੋਂ ਸ਼ਹੀਦਾਂ ਸਾਹਿਬ, ਮੈਂ ਕਿਹਾ ਵਾਹਵਾ ਦਿਨ ਹੋ ਗਏ ਬਾਬੇ ਦੇ ਦਰਸ਼ਨ ਕਰਕੇ ਆਵਾਂ।
ਹੂੰ ਹੂੰ ਸੋ ਅੱਜ ਅੱਜ ਦਾ ਅੱਜ ਦਾ ਮੈਂ ਪਹਿਲਾਂ ਦੱਸਣਾ ਚਾਹਾਂਗਾ ਕਿ ਅੱਜ ਮੰਮੀ ਬਾਹਰ ਕਿਤੇ ਨਹੀਂ ਗਏ ਤੇ ਉੱਦਾਂ ਨਾ ਕੋਈ ਕੰਮ ਕੀਤਾ।
ਫਿਰ ਉੱਥੋਂ ਮੈਂ ਨਾ ਕੋਈ ਕੰਮ ਕੀਤਾ।
ਸੋ ਇੱਦਾਂ ਦਾ ਦਿਨ ਜਿਹੜਾ ਹੁੰਦਾ ਵਾ ਬੜਾ ਖਾਸ ਦਿਨ ਹੁੰਦਾ। ਮੈਨੂੰ ਲੱਗਦਾ ਕਿ ਅੱਜ ਦੇ ਟਾਈਮ 'ਚ ਸਾਨੂੰ ਇੰਝ ਦਾ ਦਿਨ ਇੱਕ ਆਪਣੇ ਵਾਸਤੇ ਰੱਖਣਾ ਚਾਹੀਦਾ ਤਾਂ ਕਿ ਤੁਸੀਂ ਵਾਪਸ ਆਪਣੀ ਰੀਸੈਟ ਵਾਲੀ ਸਿਚੁਏਸ਼ਨ 'ਚ ਆ ਜਾਓ, ਤੁਹਾਡਾ ਦਿਮਾਗ ਥੋੜ੍ਹਾ ਸੈੱਟ ਹੋ ਜੇ, ਬਾਕੀ ਜ਼ਿੰਮੇਵਾਰੀਆਂ ਤੋਂ ਥੋੜ੍ਹਾ ਦੂਰ।
ਹਾਂ ਹਾਂ ਬਿਲਕੁਲ।
ਤੇ ਤੁਸੀਂ ਕਿੱਦਾਂ ਆਪਣਾ ਡੇ ਸਪੈਂਡ ਕੀਤਾ?
ਨਹੀਂ, ਮੈਂ ਫਿਰ ਸ਼ਹੀਦਾਂ ਸਾਹਿਬ ਤੋਂ ਆਈ ਤੇ ਮੈਂ ਸੋਚਿਆ ਘਰ ਆਈ, ਇੱਕ ਵੱਜ ਗਿਆ ਮੈਨੂੰ।
ਹੂੰ
ਮੈਂ ਕਿਹਾ ਚਲੋ ਹੁਣ ਮੈਂ ਨਾ ਆਪਣੀ ਐਨਕ ਦਿਖਾਵਾਂ ਵੀ ਚੱਲ ਮੈਂ ਆਪਣੀ ਅੱਖਾਂ ਟੈਸਟ ਕਰਾ ਕੇ ਆਵਾਂ।
ਹੂੰ
ਉੱਥੇ ਗਈ ਤੇ ਉਹ ਹੈ ਨਹੀਂ। ਉੱਥੋਂ ਫਿਰ ਵਾਪਸ ਆਈ, ਮੈਨੂੰ ਇੰਦਰਜੀਤ ਨੇ ਵੇਖ ਲਿਆ ਵੀ ਮੈਂ ਉਹਦੀ ਦੁਕਾਨ ਵੇਖੀ, ਮੈਂ ਕਿਹਾ ਖੁੱਲੀ ਆ ਮੇਰੀ ਬੁਟੀਕ ਵਾਲੀ।
ਮੰਮੀ ਦੀ ਬੁਟੀਕ ਵਾਲੀ। ਹੂੰ ਹੂੰ
ਮੈਂ ਕਿਹਾ ਚੱਲ ਅੱਜ ਇਹਨੂੰ ਮਿਲ ਕੇ ਜਾਵਾਂ। ਬੜੀ ਖੁਸ਼ ਹੋਈ ਮਿਲ ਕੇ। ਤੇ ਮੈਂ ਕਿਹਾ ਮੈਂ ਕਿਹਾ ਖਰੇ ਇੰਦਰਜੀਤ ਬਾਹਰ ਚੱਲ ਗਈ। ਕਹਿੰਦੀ ਨਹੀਂ ਨਹੀਂ, ਚਲੋ ਕੋਈ ਨਹੀਂ, ਤੁਸੀਂ ਕਹਿੰਦੇ ਹੋ ਤੇ ਸ਼ਾਇਦ ਚੱਲ ਜਾਂ, ਪਰ ਅਮਨ ਇੱਥੇ ਆ ਰਹੀ ਹੈ, ਉਹਦਾ ਵਿਆਹ ਹੈਗਾ। ਮੈਂ ਕਿਹਾ ਅੱਛਾ।
ਹੂੰ
ਫਿਰ ਉੱਥੇ ਗੱਲਾਂ ਬਾਤਾਂ ਮਾਰੀਆਂ, ਫਿਰ ਉਹ ਚਾਹ ਚੂ ਮਾੜੀ ਮੋਟੀ ਉਹਨੇ ਪੁੱਛਿਆ, ਮੈਂ ਕਿਹਾ ਨਹੀਂ ਪੀਣੀ, ਕਹਿੰਦੀ ਚੱਲ ਥੋੜ੍ਹੀ ਥੋੜ੍ਹੀ ਪੀ ਲਈ। ਫਿਰ ਗੱਲਾਂ ਬਾਤਾਂ ਮਾਰੀਆਂ ਉੱਥੇ, ਵਿਕਰਮ ਦੀਆਂ ਗੱਲਾਂ ਕਰਦੀ ਰਹੀ।
ਫਿਰ ਤੁਸੀਂ ਚਾਹ ਪੀ ਲਈ?
ਹੂੰ
ਚਾਹ ਪੀਤੀ ਨਹੀਂ।
ਚਾਹ ਨਹੀਂ ਪੀਤੀ?
ਚਾਹ ਨਹੀਂ ਪੀਤੀ।
ਚਾਹ ਨਹੀਂ ਪੀਤੀ। ਅੱਛਾ, ਚਾਹ ਕੋਈ ਨਹੀਂ, ਹੁਣੇ ਪਿਆਵਾਂਗੇ।
ਚਾਹ ਨਹੀਂ ਪੀਤੀ ਮੈਂ।
ਚਾਹ ਹੁਣੇ ਪਿਆਵਾਂਗੇ, ਸਾਰੇ ਪੀਵਾਂਗੇ, ਪਰ ਕੱਪੜੇ ਚੇਂਜ ਕਰਕੇ।
ਚਾਹ ਚ
ਸਾਡੇ ਅੱਜ ਉੱਥੇ ਐਫ ਐਮ ਵਾਲੇ ਆਏ ਸੀ,
ਕਿਹੜੇ?
ਐਫ ਐਮ ਰੇਡੀਓ ਵਾਲੇ ਆਏ
ਸੋ ਪਾਪਾ ਓਲਡ ਏਜ ਹੋਮ ਦੇ ਵਿੱਚ, ਗੁਰੂ ਰਾਮਦਾਸ ਓਲਡ
ਉਹ ਨੀ ਦੱਸਣਾ।
ਤੇ ਉਹ ਬਜ਼ੁਰਗਾਂ ਵਾਸਤੇ ਕੁਛ ਸਮਾਨ ਲਿਆਏ।
ਏਜ ਹੋਮ ਦੇ ਵਿੱਚ ਹੁੰਦੇ ਆ। ਸੋ ਓਲਡ ਏਜ ਹੋਮ ਦੇ ਵਿੱਚ ਹੁੰਦੇ ਆ। ਕਿਸੇ ਦਿਨ ਮੇਰੀ ਕੋਸ਼ਿਸ਼ ਆ
ਹਮ,
ਆਪਾਂ ਉਹਨਾਂ ਦਾ ਵਲੋਗ ਸ਼ੂਟ ਕਰੀਏ।
ਕਿ ਇਸ ਵਲੋਗ ਦੇ ਰਾਹੀਂ ਉੱਥੇ ਤੱਕ ਪਹੁੰਚੀਏ। ਸੋ ਅੱਜ ਦੀ ਕੀ ਗੱਲ ਹੋਈ ਤੁਸੀਂ ਦੱਸ ਸਕਦੇ ਹੋ?
ਮਸ਼ੀਨ ਲਾਈ
ਅੱਜ ਐਫ ਐਮ ਰੇਡੀਓ ਵਾਲੇ ਆਏ, ਉਹਨਾਂ ਨੇ ਬਜ਼ੁਰਗਾਂ ਦੇ ਨਾਲ ਬਹਿ ਕੇ ਚਾਹ ਪਾਣੀ ਪੀਤਾ, ਖਾਣ ਪੀਣ ਦਾ ਸਮਾਨ ਲੈ ਕੇ ਆਏ, ਨਾਲ
ਮੈਂ ਕਿਹਾ ਮੈਂ ਤਾਂ ਰਾਜਮਾ ਧਰੇ ਸੀ।
ਹੂੰ
ਬਜ਼ੁਰਗਾਂ ਬੀਬੀਆਂ ਵਾਸਤੇ ਸੂਟ ਤੇ ਜੈਂਟਸ ਵਾਸਤੇ ਟੀ ਸ਼ਰਟਾਂ ਲਿਆਏ।
ਲਾਓ ਨਲਕਾ, ਮੈਂ ਤੇ ਆਉਂਦੇ ਨੂੰ ਕੱਪੜੇ ਧੋਈ ਜਾਂਦੀ, ਕਰਕੇ ਲੱਗੀ ਹੁੰਦੀ ਸੀ।
ਹੂੰ
ਬੜੇ ਖੁਸ਼ ਹੋਏ ਬਜ਼ੁਰਗਾਂ ਨੂੰ ਮਿਲ ਕੇ।
ਸੋ ਅਕਸਰ ਉੱਥੇ ਇਹੋ ਜਿਹੇ ਜਿਹੜੇ ਇਹੋ ਜਿਹੇ ਦਾਨ ਦਾਨੀਵਾਨ ਲੋਕ ਤੁਸੀਂ ਕਹਿ ਸਕਦੇ ਹੋ, ਜਿਹੜੇ ਦਾਨ ਕਰਦੇ ਨੇ, ਡੋਨੇਟ ਕਰਦੇ ਨੇ, ਉਹ ਉੱਥੇ ਆਉਂਦੇ ਰਹਿੰਦੇ ਨੇ। ਸੋ ਪਾਪਾ ਦੇ ਨਾਲ ਉਹਨਾਂ ਦਾ ਵਾਹਵਾ ਵਾਹ ਵਾਸਤਾ ਰਹਿੰਦਾ। ਤੇ ਅੱਜ ਐਫ ਐਮ ਰੇਡੀਓ ਵਾਲੇ ਆਏ, ਉਹਦੇ ਬਾਰੇ ਉਹ ਗੱਲ ਕਰ ਰਹੇ ਨੇ ਕਿ ਸਾਰਿਆਂ ਨੂੰ ਦੇਖ ਕੇ ਬਜ਼ੁਰਗ ਖੁਸ਼ ਹੁੰਦੇ ਆ। ਹੁਣ ਕਿਉਂ ਉੱਥੇ ਬਜ਼ੁਰਗ ਰਹਿੰਦੇ ਆ, ਕੀ ਸਾਰਾ ਕੁਝ ਹੈਗਾ ਆ, ਉਹ ਅਕਸਰ ਇਹਨਾਂ ਗੱਲਾਂ ਨੂੰ ਸੁਣਦੇ ਰਹਿੰਦੇ ਨੇ। ਤੇ ਮੇਰੀ ਕੋਸ਼ਿਸ਼ ਆ ਕਿ ਮੈਂ ਇਹਨਾਂ ਵਲੋਗ ਦੇ ਰਾਹੀਂ ਤੁਹਾਡੇ ਤੱਕ ਇਹ ਚੀਜ਼ ਜ਼ਰੂਰ ਪਹੁੰਚਾਵਾਂਗਾ। ਸੋ ਤੁਸੀਂ ਕੁਝ ਕਹਿਣਾ ਚਾਹੋਗੇ? ਉਹ ਕੰਧ ਨਾਲ ਸਿਰ ਇਸ ਤਰ੍ਹਾਂ ਲਾ ਕੇ ਬੈਠੀ ਕਿ ਜਿਵੇਂ ਪਤਾ ਨਹੀਂ ਹੁਣ ਉੱਠਣਾ ਹੀ ਨਹੀਂ ਹੈ।
ਬਹੁਤ ਥੱਕ ਗਏ ਆ।
ਨਹੀਂ,
ਬਹੁਤ ਥੱਕ ਗਏ ਆ। ਸੋ ਪਾਪਾ ਵੀ ਬਸ ਹੁਣ ਕੱਪੜੇ ਚੇਂਜ ਕਰਨ ਜਾ ਰਹੇ ਆ ਤੇ ਫਿਰ ਆਪਾਂ ਚਾਹ ਇਕੱਠੇ ਜਿਹੜੀ ਹੈਗੀ ਉਹ ਪੀਣੀ ਹੈ।
ਹੂੰ ਇਹ ਚਾਹ ਪੀਂਦੇ ਆ।
ਸੋ ਇਹ ਤੋਂ ਪਹਿਲਾਂ ਕਿ ਇਹ ਏਅਰਪੋਰਟ ਲਾ ਕੇ ਜ਼ਿਆਦਾ ਬਿਜ਼ੀ ਹੋ ਜੇ, ਸੋ ਆਪਾਂ ਅੱਜ ਦਾ ਵਲੋਗ ਇੱਥੇ ਖਤਮ ਕਰ ਦਿੰਦੇ ਹਾਂ, ਕਿਉਂਕਿ ਹੁਣ ਆਪਾਂ ਸੌਣ ਲੱਗੇ ਹਾਂ। ਜਿਵੇਂ ਕਿ ਤੁਹਾਨੂੰ ਕਿਹਾ ਸੀ ਕਿ ਸ਼ਾਮ ਦੀ ਚਾਹ ਤੁਹਾਨੂੰ ਦਿਖਾਈ ਜਾਵੇਗੀ, ਪਰ ਸ਼ਾਮੀ ਮੈਨੂੰ ਫੋਨ ਆ ਗਿਆ ਤਾਂ ਮੈਂ ਕਿਤੇ ਬਾਹਰ ਆਪਣੇ ਯਾਰਾਂ ਦੋਸਤਾਂ ਦੇ ਨਾਲ ਚਲ ਗਿਆ। ਉੱਥੇ ਜਾ ਕੇ ਸੋਚਿਆ ਸੀ ਕਿ ਵਲੋਗ ਸ਼ੂਟ ਕਰਾਂਗਾ, ਪਰ ਜਿੱਦਾਂ ਦੇ ਸਾਰੇ ਯਾਰ ਦੋਸਤ ਹੁੰਦੇ ਆ ਉੱਦਾਂ ਦੇ ਮੇਰੇ ਆ, ਉਹ ਮੰਨੇ ਨਹੀਂ।
ਸੋ ਆਪਾਂ ਇਹ ਵਲੋਗ ਦਾ ਇੱਥੇ ਐਂਡ ਕਰਦੇ ਹਾਂ। ਅੱਜ ਬਹੁਤ ਵਧੀਆ ਦਿਨ, ਗਰਮ ਗਰਮ ਦੁੱਧ ਦੇ ਨਾਲ, ਔਰ ਅੱਜ ਬੜਾ ਵਧੀਆ ਦਿਨ ਰਿਹਾ।
ਗਰਮ ਗਰਮ ਦੁੱਧ ਨਾਲ।
ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ, ਉਹਨਾਂ ਦਾ ਲੰਗਰ ਇੰਨਾ ਵਧੀਆ ਢੰਗ ਨਾਲ ਚੱਲਿਆ। ਜਿਨ੍ਹਾਂ ਨੂੰ ਪਤਾ ਵੀ ਸੀ ਉਹਨਾਂ ਨੇ ਵੀ ਵਧੀਆ ਢੰਗ ਦੇ ਨਾਲ ਉਸ ਲੰਗਰ ਨੂੰ ਸੈਲੀਬ੍ਰੇਟ ਕੀਤਾ, ਤੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਸੀ ਉਹਨਾਂ ਨੇ ਵੀ ਵਧੀਆ ਢੰਗ ਨਾਲ ਸੈਲੀਬ੍ਰੇਟ ਕੀਤਾ। ਸੋ ਕਿਉਂਕਿ ਸਾਰੇ ਹਰ ਤਰ੍ਹਾਂ ਦੇ ਲੋਕ ਨੇ, ਉਹਨਾਂ ਨੂੰ ਜੇ ਮੰਨਣ ਵਾਲੇ ਵੀ ਨੇ, ਕੁਛ ਹਿੰਦੂ ਫੈਮਲੀਆਂ ਤੋਂ ਵੀ ਲੋਕ ਸੀ। ਸੋ ਬੜਾ ਵਧੀਆ ਘਰ ਆ ਕੇ ਕੁਲਚਾ ਖਾਧਾ, ਘਰਦਿਆਂ ਨਾਲ ਟਾਈਮ ਸਪੈਂਡ ਕੀਤਾ। ਸੋ ਸੋਹਣਾ ਦਿਨ ਆ, ਇਸੇ ਤਰ੍ਹਾਂ ਸੋਹਣੇ ਦਿਨ, ਚੰਗੇ ਦਿਨ ਸਾਰੇ ਦੀ ਜ਼ਿੰਦਗੀ 'ਚ ਆਉਂਦੇ ਰਹਿਣ। ਸੋ ਤੁਸੀਂ ਕੁਛ ਕਹਿਣਾ ਚਾਹੋਗੇ?
Happy rose day.
Happy rose day ਔਰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਬਾਬਾ ਜੀ ਦਾ ਜਨਮ ਦਿਨ ਚਾਹੇ ਅੱਜ ਤੋਂ ਹਫਤਾ ਦੋ ਹਫਤੇ ਪਹਿਲਾਂ ਲੋਕੀ ਮਨਾ ਚੁੱਕੇ ਨੇ, ਪਰ ਇੰਨੀ ਜਿਹੜੀ ਉਹਨਾਂ ਦੇ ਨਾਲ ਰਿਲੇਟਡ ਇੰਨੀ ਮੰਨਤਾ ਆ ਅੰਮ੍ਰਿਤਸਰ ਦੇ ਵਿੱਚ, ਸ਼ਰਧਾ ਆ ਕਿ ਸਾਰੇ ਲੋਕ ਹਾਲੇ ਤੱਕ ਵੀ ਲੰਗਰ ਚੱਲੀ ਜਾਂਦੇ ਨੇ।
ਸ਼ਰਧਾ ਲੋਕਾਂ ਦੇ ਵਿੱਚ, ਹੱਲੇ ਤੱਕ ਵੀ ਉਹਨਾਂ ਦੇ ਲੰਗਰ ਲੱਗਦੇ ਪਏ। ਹੂੰ।
ਤੇ ਮੈਨੂੰ ਤੇ ਲੱਗਦਾ ਕਿ ਸਾਰੇ ਘਰਾਂ ਦੇ ਵਿੱਚ ਉਹਨਾਂ ਦੇ ਲੰਗਰ ਆ, ਇਸੇ ਤਰ੍ਹਾਂ ਚੱਲਦੇ ਰਹਿਣ, ਉਹਨਾਂ ਦੀ ਕਿਰਪਾ ਇਸੇ ਤਰ੍ਹਾਂ ਚੱਲਦੀ ਰਹੇ, ਬਾਣੀ ਦੇ ਨਾਲ ਜੁੜੇ ਰਹੀਏ, ਵਾਹਿਗੁਰੂ ਕਿਰਪਾ ਕਰਦੇ ਰਹਿਣ। ਸੋ ਤੁਹਾਡਾ ਬਹੁਤ ਧੰਨਵਾਦ। ਅਗਲੇ ਵਲੋਗ ਦੇ ਵਿੱਚ ਚੰਗੀਆਂ ਗੱਲਾਂ ਦੇ ਨਾਲ, ਸੋਹਣੀਆਂ ਗੱਲਾਂ ਦੇ ਨਾਲ Bikram Binny Vlog ਦੇ ਵਿੱਚ ਇੱਕ ਵਾਰੀ ਫੇਰ ਹਾਜ਼ਰ ਹੋਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਸਾਡੇ ਦੋਨਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।